ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਫਿਰ ਬਾਈ ਭਿੰਦੇ ਕੋਲ ਪਹੁੰਚ ਚੁੱਕੇ ਆ ਤੇ ਚਲੋ ਮਗਰਲਾ ਮਾਲ ਦਾ ਸਾਰਾ ਸੇਲ ਹੋ ਚੁੱਕਿਆ। ਅੱਜ ਵੀ ਨਵਾਂ ਮਾਲ ਲੈ ਕੇ ਆਏ ਆ, ਪਰ ਤੁਹਾਨੂੰ ਪਤਾ ਲੇਟ ਹੋ ਗਏ ਬਾਈ ਕੋਲ, ਹਨੇਰਾ ਬਹੁਤ ਹੋ ਗਿਆ। ਹੁਣ ਅਸੀਂ ਵੀ ਕੀ ਕਰੀਏ, ਵਾਟ ਬੜੀ ਬਣ ਜਾਂਦੀ ਆ।
ਹਾਂਜੀ ਹਾਂਜੀ,
ਤੇ ਸ਼ੁਰੂ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੋ? ਬਹੁਤ ਵਧੀਆ ਭਾਜੀ, ਸਭ ਠੀਕ ਠਾਕ।
ਬਾਲੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ?
ਉਹ ਗਲੇ ਲੱਗਿਆ ਤੁਹਾਡੇ।
ਨਹੀਂ ਨਹੀਂ ਨਹੀਂ, ਹੋਰ ਸੁਣਾਓ ਭਾਜੀ?
ਹੋਰ ਸੁਣਾਓ।
ਵਧੀਆ ਵਧੀਆ ਭਾਜੀ, ਹੋਰ ਸੁਣਾਓ?
ਹਨੇਰਾ ਇਹਨਾਂ ਬਾਜੀ ਕੀ ਕਰੀਏ ਹਨਾ।
ਭਾਜੀ ਤੈਨੂੰ ਪਤਾ ਵੇਖੋ ਤੁਸੀਂ ਕਿੱਥੋਂ ਫਿਰੋਜ਼ਪੁਰੋਂ ਤੁਰੇ ਭਾਈ ਦੀ ਤਲਵੰਡੀੋਂ ਹੈ, ਤੇ ਹਨੇਰਾ ਤੇ ਬਦੋ ਬਦੀ ਹੋ ਜਾਂਦਾ, ਮਜਬੂਰੀ ਵੀ ਹੁੰਦੀ ਬੰਦੇ ਦੀ ਯਾਰ।
ਹਾਂ ਹਾਂਜੀ, ਮਜਬੂਰੀ ਹੁੰਦੀ ਬਾਈ, ਟ੍ਰੈਫਿਕ ਬੜਾ ਹੋ ਜਾਂਦਾ, ਘੰਟਾ ਘੰਟਾ ਡੇਢ ਘੰਟਾ ਅੰਮ੍ਰਿਤਸਰ ਲੱਗ ਜਾਂਦਾ।
ਬਟ ਨਹੀਂ ਨਹੀਂ, ਟ੍ਰੈਫਿਕ ਭਾਜੀ, ਟ੍ਰੈਫਿਕ ਬਹੁਤ ਜ਼ਿਆਦਾ ਨਾਲੇ ਤੁਹਾਨੂੰ ਪਤਾ ਤੁਸੀਂ ਜਿੱਥੇ ਸਾਨੂੰ ਉੱਥੇ ਤਾਂ ਅੱਧਾ ਘੰਟਾ ਤਾਂ ਸਾਨੂੰ ਲੱਗਦਾ ਲੱਗਦਾ ਹੀ ਆ।
ਹਾਂ ਬਾਕੀ ਇੱਕ ਗੱਲ, ਹਨੇਰਾ ਹੋ ਜਾਂਦਾ ਪਰ ਥਣ ਬੜੇ ਚਮਕਦੇ ਹਨੇਰੇ ਚ, ਕੱਲਾ ਕੱਲਾ ਥਣ ਇਹਦਾ।
ਭਾਜੀ ਇਹ ਯਕੀਨ ਕਰਿਓ, ਝੋਟੀਆਂ ਵੀ ਅੱਜ ਬਾਹਲੀਆਂ ਚੰਗੀਆਂ ਤੇ ਗਾਵਾਂ ਤੀਹ ਤੀਹ ਲੀਟਰ ਵਾਲੀਆਂ ਜਿਹੜੀਆਂ ਤੁਹਾਨੂੰ ਸਟੇਟਸ ਵਿਖਾ ਲਿਆ, ਸਤਾ ਸਤਾ ਲਾਉਣ ਗਿਆ ਹੁਣ ਗੁਰਦਾਸਪੁਰ ਗਈਆਂ ਨੇ।
ਹਾਂ ਉਹ ਤਾਂ ਵੇਚਦੇ ਵੇਗੀਆਂ ਦਾ। ਅੱਛਾ ਲੈ ਚੱਲ,
ਹਾਂਜੀ, ਉਹ ਲਾਉਣ ਹੁਣ ਗਿਆ ਵਾ। ਮੈਂ ਕਿਹਾ ਉਹਦਾ ਮੇਰੇ ਉਹ ਪੱਕੇ ਬੰਦਿਆਂ ਲਈਆਂ ਸੀ ਤੇ ਹੁਣੇ ਉਹਨਾਂ ਗਾਵਾਂ ਲਈਆਂ ਆਪਣੇ ਫੋਨ 'ਚ ਮੈਂ ਘਲਾਤੀਆਂ ਉੱਥੇ।
ਹਾਂ ਚਲੋ ਵੇਖ ਗਈਆਂ, ਚਲੋ
ਹਾਂਜੀ ਹਾਂਜੀ,
ਹਾਂਜੀ, ਵੇਖ ਕੇ ਵੇਖ ਕੇ ਭਾਜੀ।
ਵਧੀਆ ਹੋ ਗਿਆ, ਕੰਮ ਵਧੀਆ ਚੱਲ ਰਿਹਾ।
ਤੇ ਆ ਵੀ ਬਹੁਤ ਵਧੀਆ ਭਾਜੀ, ਗੁਰੂ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਬੜੀ ਮਿਹਰ ਵਾ।
ਭਾਜੀ ਬਹੁਤ ਬਹੁਤ ਰੱਬ ਦੀ ਕਿਰਪਾ ਜੀ।
ਜਿਹੜੇ ਮੇਰੇ ਵੀਰੇ ਸਾਡਾ ਚੈਨਲ ਵੇਂਦੇ ਆ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਸਾਰੇ ਮੇਰਾ ਵੀਰ ਸਾਨੂੰ ਬੜਾ ਹੀ ਪਿਆਰ ਕਰਦੇ ਆ, ਦੇਸ਼ ਵਿਦੇਸ਼ ਵਿੱਚ ਜਿਹੜੇ ਬੈਠੇ ਆ ਨਾ ਵੀਰ, ਉਹ ਬੜਾ ਸਾਨੂੰ ਫੋਨ ਕਰਦੇ ਆ ਵੀ ਤੁਹਾਡੀਆਂ ਵੀਡੀਓ ਅਸੀਂ ਵੇਖਦੇ ਆ, ਸਾਨੂੰ ਬੜਾ ਮਜ਼ਾ ਆਉਂਦਾ ਵਾ। ਤੇ ਵੀਰ ਜੀ ਜੇ ਵੀਰ ਪਿਆਰ ਕਰਦੇ ਆ ਤੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਚੱਲਦੇ ਹਨਾ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਾਈ।
ਹਾਂਜੀ,
ਉਹਦਾ ਇਹ ਗੱਲ ਹੈਗੀ, ਜਿੱਥੇ ਭਾਜੀ ਜਾਂਦੇ ਨਾ ਲੋਕੀ ਸਾਨੂੰ ਕਹਿੰਦੇ ਆ ਵੀ ਆ ਕੇ ਸੰਦੀਪ ਚੈਨਲ ਵਾਲੇ।
ਚਲੋ ਐਂ ਹੀ ਹੈ ਹਨਾ।
ਚਲੋ ਮਾਲਕ ਸੱਚੇ
ਹਾਂਜੀ ਹਾਂਜੀ ਹਾਂਜੀ।
ਹਾਂ
ਨਹੀਂ, ਲੋਕ ਨਾ ਭਾਜੀ ਜਿੱਥੇ ਜਾਈਦਾ ਨਾ ਲੋਕ ਬਹੁਤ ਪਿਆਰ ਕਰਦੇ ਆ।
ਪਾਤਸ਼ਾਹ ਮਿਹਰ ਰੱਖੇ।
ਅੱਜ ਕੇ ਵੀਰ ਦੇ ਘਰ ਗਏ, ਉਹਦੇ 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 ਕੋਲ ਛੇ ਗਾਈਆਂ ਇਕੱਠੀਆਂ ਲਈਆਂ ਨੇ।
ਅੱਛਾ
ਹਾਂਜੀ
ਸੰਦੀਪ ਸਿੰਘ, ਛੇ ਗਾਵਾਂ ਇੱਕ ਸ਼ੈੱਡ ਚੋਂ ਲਈਆਂ ਵਾ ਤੇ ਛੇ
ਇੱਕੋ ਛੱਡ ਦੋ।
ਹਾਂਜੀ।
ਤੇ ਇੱਕ ਹੋਰ ਸੱਤ ਗਾਵਾਂ ਅੱਜ ਲਈਆਂ ਆਪਾਂ।
ਤੇ ਟੁਕੜਾ ਕੱਪੜਾ ਵੀ ਹੈਗੀਆਂ,
ਉਹ ਚ ਵੀਰਾਂ ਦੀਆਂ ਫਰਮਾਇਸ਼ ਪੂਰੀ ਹੋਣੀ ਆ। ਦੋਵਾਂ ਗਾਵਾਂ ਦੇ ਬੱਚੇ ਨਹੀਂ ਹੈਗੇ ਤੇ ਦੋ ਗਾਈਆਂ ਤੋਕੜਾਂ ਗੱਭਣਾ, ਉਹ ਵੀ ਵੱਛੀਆਂ ਜਿਹੜੀਆਂ ਗਾਂ ਸੱਠ ਸੱਠ ਹਜ਼ਾਰ ਦੀਆਂ ਵਿਕਣੀਆਂ ਵਾ।
ਹਾਂ ਹਾਂ ਅੱਛਾ, ਟੁਕੜਾ ਟੁਕੜਾ ਕੱਪੜਾ।
ਹਾਂਜੀ, ਤੇ ਇੱਕ ਗੱਲ ਹੋਰ ਵੀ ਆ,
ਟੁਕੜਾ ਟੌਪ ਦੀਆਂ ਟੌਪ ਦੀਆਂ ਵਧੀਆ।
ਹਾਂਜੀ
ਵੇਚਦੇ ਉਹਨਾਂ ਨੂੰ ਆਪਾਂ ਵੀ ਨਹੀਂ।
ਹੂੰ
ਆਪਾਂ ਜਿੱਦਣ ਪਰਸੋਂ ਆ ਮਾਲ ਆਪਣਾ ਸਵੇਰੇ ਚੱਲ ਜਾਏਗਾ ਪਰਸੋਂ, ਉਹਨਾਂ ਵੀਰਾਂ ਨਾਲ ਖੁੱਲਾ ਚੈਲੰਜ ਆ, ਰੁਪਈਆ ਵੀਹ ਹਜ਼ਾਰ ਸਾਈ ਦੇ ਆ, ਉਹ ਕਹਿੰਦੇ ਪਰਸੋਂ ਲੈ ਜਾਓ, ਚੌ ਲੈ ਜਾਓ, ਵੀਡੀਓ 'ਚ ਵੇਚਣਾ ਸਾਰਾ ਮਾਲ।
ਚਲੋ ਬਸ ਠੀਕ ਹੈ।
ਮਾਲ ਮਾਲ ਵਾਲੀ ਵੀਡੀਓ ਵੇਚਣਾ ਜੋ ਮਰਜ਼ੀ ਹੋ ਜਾ।
ਨਹੀਂ ਨਹੀਂ ਠੀਕ ਹੈ, ਠੀਕ ਹੈ, ਠੀਕ ਹੈ, ਚਲੋ
ਸੱਤ ਇਕੱਠੀਆਂ ਲਈਆਂ ਨੇ। ਹਾਂਜੀ, ਤੇ ਕਿਉਂਕਿ ਸਾਰੇ ਪਤਾ ਗੱਲ ਕੀ ਆ, ਉਹ ਤੋਕੜਾਂ ਦੀ ਵੀਡੀਓ ਪਾਉਣੀ।
ਹਾਂਜੀ ਪਾਣੀ ਆ
ਹਾਂਜੀ, ਬੜੇ ਵੀਰਾਂ
ਹਾਂਜੀ ਹਾਂਜੀ।
ਬਸ ਠੀਕ ਹੈ।
ਦੇ ਫੋਨ ਆਉਂਦੇ ਤੋਕੜਾਂ ਗੱਭਣਾ ਲੈਣੀਆਂ, ਉਹ ਅੱਜ ਲੱਲੀਆਂ ਸਾਰੀਆਂ।
ਚਲੋ ਚਲੋ ਜੀ। ਅੱਜ ਫਿਰ ਕਿੰਨੀਆਂ ਫਿਰ ਹੁਣ ਆਪਣੇ ਕੋਲ?
ਅੱਜ ਭਾਜੀ ਆਪਣੇ ਕੋਲ ਡੰਗਰ ਸੀਗੇ ਅੱਠ ਤੇ ਹੁਣ ਆਪਣੇ ਕੋਲ ਚਾਰ ਤੇ ਦੋ ਛੇ ਰਹਿ ਗਏ ਆ।
ਹਾਂ ਛੇ ਰਹਿ ਗਿਆ, ਦੋ ਗਾਈਆਂ ਵੇਚੀਆਂ।
ਹਾਂਜੀ ਹਾਂਜੀ ਭਾਜੀ ਵੇਖੋ, ਪਿਓਰ ਝੋਟੀ ਜੈਡ ਬਲੈਕ, ਪਿਓਰ ਕਾਲੀ ਦੇ ਭਾਜੀ ਪਰਸੋਂ ਦੀ ਸੂਈ ਆ।
ਲਓ ਜੀ ਵਿਖਾਓ। ਜੈਡ ਬਲੈਕ ਕਾਲੀ ਸ਼ਾਹ ਝੋਟੀ ਆ। ਹਾਂਜੀ
ਹੁਣ ਮਈਆਂ ਨੂੰ ਇੱਕ ਮੇਰਾ ਵੀਰ ਇਹ ਗੱਲ ਮੰਨ ਲੈਣ, ਕੋਈ ਟਾਈਮ ਬਾਜ਼ਾਰ ਨਹੀਂ ਗਾ ਲੱਗਾ, ਕੋਈ ਏਕੜਾ ਨਹੀਂ, ਸਿਰਫ ਚਵਾਈ ਤੋਂ ਡੇਢ ਘੰਟਾ ਮਈਆਂ ਲੇਟ ਹੋ ਗਈਆਂ।
ਹਾਂਜੀ ਨਹੀਂ ਲੱਗਾ। ਚਲੋ ਤੋਰੋ ਫਿਰ ਕਰਾਂ ਦੀ।
ਹਾਂਜੀ, ਪੰਜ ਵਜੇ ਦੀਆਂ ਮਈਆਂ ਚੋਈਆਂ ਵਾ ਤੇ ਹੁਣ ਵੱਜ ਗਏ ਆ ਛੇ।
ਮਨ
ਦੁੱਧ ਕਿੰਨਾ
ਦੁੱਧ ਭਾਜੀ ਇਹਦੇ ਥੱਲੇ ਬੋਲਾ ਜਿਹੜਾ ਨਾ ਮਹੀਂ ਥੱਲੇ ਦਸ ਕਿਲੋ ਆ ਬੋਲਾ, ਪਰਸੋਂ ਦੀ ਮੈਂ ਸੂਈ ਵੇਖੋ।
ਮਨਾ ਖੋਲ ਦੇ।
ਵਿਖਾਓ ਜੀ, ਦਸ ਕਿਲੋ ਬੋਲਾ ਇਹਦਾ। ਵੇਖੋ ਕੱਲਾ ਕੱਲਾ ਥਣ, ਖਿੱਚੋ ਫੋਟੋ ਕਰਾਂ।
ਮੰਨਾ ਜੀ ਕੱਢੋ
ਆ ਚੱਲ ਚੱਲ ਆ, ਚਲੋ ਤੋਰੋ ਜੀ।
ਉਹ ਵੇਖ ਮੈਂ ਕੱਢ।
ਮੰਨਾ ਜੀ ਆ ਜਾਓ।
ਹਾਂਜੀ
ਬੱਲੂ ਜੀ ਹੁਣ ਅੱਜ ਕਾ ਬਾਈ ਐਂ ਕਹਿਣ ਲੱਗਾ ਬਈ ਖੋਲੋ ਤੋਰੋ।
ਹਾਂਜੀ, ਮੰਨੇ ਕੱਢ ਮੈਂ
ਹਾਂ ਤੋਰੋ।
ਮੰਨਿਆ ਤੋ ਤੋਰੇ ਨੂੰ।
ਆ ਕਿਆ ਮੰਨੇ ਤੂੰ ਹੱਥ ਨੀ ਲਾਉਣਾ ਸੀ।
ਨਹੀਂ ਨਹੀਂ, ਅਸੀਂ ਅਸੀਂ ਨਾਲ ਹੀ ਹੱਥ ਲਾਉਂਦੇ ਭਾਈ, ਲਾਓਗੇ
ਆ ਆ ਚਲੋ ਤੋਰੋ ਜੀ।
ਤੋਰ
ਵੇਖੋ
ਇਹਨੂੰ ਕੱਢ ਦੇ ਅੰਦਰ ਨੂੰ। ਚੱਲ
ਅੱਜ ਐਵੇਂ
ਆ ਵੇਖੋ ਕਰਾਂ ਜੀ, ਆ ਵੇਖੋ।
ਹਾਂਜੀ, ਮੱਝਾਂ ਵੇਖੋ ਅੱਜ,
ਸੰਦੀਪ ਸਾਹਿਬ, ਚੋ ਚਵਾਈ ਇਹਦੀ ਇੰਨੀ ਟੌਪ ਦੀ ਹੈ ਨਾ ਵੀ ਗੱਲ ਕਰਨ ਵਾਲੀ ਨਹੀਂ ਹੈਗੀ ਇਹਦੀ ਆ।
ਨਹੀਂ ਅੱਛਾ ਆ ਜਾਓ ਆ ਜਾਓ, ਇੱਧਰ ਲਿਆਓ, ਇੱਥੇ ਲਿਆਓ, ਇੱਥੇ ਲਿਆ, ਖੜੀ ਕਰ ਕਰੋ ਮਾੜਾ ਜਿਹਾ, ਚੰਗੀ ਤਰ੍ਹਾਂ ਵਿਖਾ ਦਿਆ ਕਰਾਂਗੇ ਆਪਾਂ।
ਵੇਖੋ ਲੇਵਾ ਭਾਜੀ, ਮੈਂ ਤਾਂ ਪਿਓਰ ਕਾਲੀ ਝੋਟੀ ਜੈਡ ਬਲੈਕ।
ਇੱਥੇ ਖੜੀ ਕਰੋ।
ਕੋਈ ਨਹੀਂ ਕਾਲੀ ਨਹੀਂ ਭਾਜੀ,
ਨਹੀਂ ਕਾਹਲੀ ਨਹੀਂ ਕਰਨੀ, ਨਹੀਂ ਨਾ ਨਾ ਕਾਹਲੀ ਕਰਨੀ ਨਹੀਂ, ਚੰਗੀ ਤਰ੍ਹਾਂ ਵਿਖਾਵਾਂਗੇ।
ਜਿੱਥੇ ਅੱਗੇ ਲੇਟ ਹੋ ਗਿਆ ਕੋਈ ਚੱਕਰ ਨਹੀਂ।
ਨਾ ਨਾ ਕੋਈ ਚੱਕਰ, ਉੱਥੇ ਬੰਨੋ ਕਰੀ, ਇੱਥੇ ਮਾੜਾ ਖੜ ਕੇ ਵਿਖਾਓ।
ਬੰਨੋ ਕੱਲੀ ਕੱਲੀ ਮੈਂ ਇੱਥੇ ਬੰਨ ਕੇ ਵਿਖਾਈ ਜਾਓ
ਹੁਣ ਵਿਖਾਓ ਮਾੜਾ ਜਿਹਾ ਇਹਦਾ ਅੱਗ ਅੱਗਾ ਵੀ ਦਿਖਾਓ ਮਾੜਾ। ਇਹ ਆ ਵੇਖੋ ਥਣ ਵੇਖੋ ਜੀ, ਬਸ ਠੀਕ ਆ। ਇੱਧਰ ਵਿਖਾਓ, ਇਹ ਆਣ ਦੋ, ਬਸ ਠੀਕ ਆ, ਖਿੱਚ।
ਭਾਜੀ। ਚਾਰ ਮਹੀਆਂ ਸੂਈਆਂ ਜੋ ਤੇ ਛੇਵਾਂ ਮਹੀਆਂ ਨੇ ਕੱਟੀਆਂ।
ਓਕੇ ਠੀਕ ਆ, ਚਲੋ ਬੋਲੋ।
ਮਹੀਂ ਦਾ ਜੀ ਕਰਦਾ ਲੱਖ ਰੁਪਈਆ ਮੰਗੀਏ, ਨੱਬੇ ਹਜ਼ਾਰ ਦੀ।
ਨਹੀਂ
ਚਲੋ ਹੋਰ ਭਾਜੀ ਪੰਜ ਹਜ਼ਾਰ ਛੱਡ ਦਿੰਦੇ ਆ,
ਪਚਾਸੀ ਹਜ਼ਾਰ ਆ
ਹਾਂਜੀ,
ਪਚਾਸੀ ਹਜ਼ਾਰ ਰੁਪਇਆ। ਮੈਨੂੰ ਭਾਜੀ ਮੁੱਲ ਸਾਡੇ ਬਿਲਕੁਲ ਜਾਇਜ਼ ਹੋਣਾ ਜਿਹੜਾ
ਜਾਇਜ਼ ਮੁੱਲ, ਹੋਰ ਕਰ ਦੋ ਜਾਂ ਇੱਕੋ ਹੀ ਮੁੱਲ ਕਰ ਦੋ ਯਾਰ ਗੱਲ, ਬਸ ਠੀਕ ਆ, ਕਹਿਣਾ ਹੀ ਨਹੀਂ।
ਅੱਸੀ ਦੀ। ਚੰਗੀ ਆ ਨਾ ਮਹੀਂ, ਅੱਸੀ
ਜਾਇਜ਼ ਆ,
ਠੀਕ ਹੈ ਨਾ ਹੁਣ ਦੇਖੋ
ਹਜ਼ਾਰ ਦੀ।
ਜਾਇਜ਼ ਜਾਇਜ਼ ਜਾਇਜ਼।
ਜੈ।
ਲਿਆ ਝੋਟੀ ਕੱਢ ਕੇ ਤੋਰੀ।
ਚਲੋ ਮੰਨਾ ਤੂੰ ਖੋਲੀ ਜਾ ਤੇ ਉਧਰ ਆ ਜਾਂਦੇ ਘਰਾਂ ਜੀ, ਆ ਜਾਓ ਘਰਾਂ ਦੇ, ਵੇਖੀ ਚੱਲੋ।
ਆ ਜਾਓ।
ਮੈਂ ਆ ਮੰਨਾ ਨਾ ਪੜ ਲਿਆ, ਮੰਨਾ ਨਾ।
ਇਹਦੀ ਵੀ ਭਾਜੀ ਕੱਟੀ। ਹਾਂਜੀ, ਇਹ ਵੀਰ ਆਪਣਾ ਪਿੰਡ ਦਾ ਵੀਰ ਆਪਣਾ
ਅੱਛਾ ਠੀਕ ਆ ਠੀਕ ਆ, ਬਸ ਠੀਕ ਆ, ਚੱਲਣ ਦਾ ਕੋਈ ਨਹੀਂ।
ਹਾਂਜੀ, ਭਰਾ ਭਰਾ
ਫਿਰ
ਭਾਜੀ। ਬਾਰਾਂ ਕਿਲੋ ਝੋਟੀ ਥੱਲੇ ਦੁੱਧ ਜੋ ਤੇ ਮਗਰ ਇਹਦੇ ਵੀ ਕੱਟੀ।
ਬਾਰਾਂ ਕਿਲੋ ਦੁੱਧ ਵੇਖੋ, ਝੋਟੀ ਇਹ ਵੀ ਬੜੀ ਜ਼ਬਰਦਸਤ, ਇੱਥੋਂ ਲਈਆਂ।
ਲੇਵਾ ਭਾਜੀ ਇੱਥੋਂ ਲਈਆਂ, ਵੇਖੋ ਲੇਵੇ ਮਈਆਂ ਦੇ ਆ ਕੇ
ਮੈਂ ਕਹਿੰਦਾ ਅੱਜ ਫੇਰ ਕਿਤੇ ਘੱਲਦੇ ਬਾਈ ਗੋਲਡੀ ਨੇ।
ਨਹੀਂ ਆ ਕੇ ਨਿਕਲੀਆਂ ਨੇ।
ਵੇਖੋ ਕਰਾਂ ਦੀ। ਹਾਂ ਹਾਂ ਬੱਲੇ ਬਾ ਵੇਖੋ ਬੜਾ।
ਲੇਵਾ ਵੇਖੋ ਝੋਟੀ ਦਾ
ਇੱਥੇ ਲਿਆਓ ਫੋਰਮੈਨ ਜੀ, ਇੱਥੇ ਲਿਆਓ। ਹਾਂ ਲੋ ਵੇਖੀ ਚਲੋ ਚੀਜ਼ਾਂ ਵੇਖੋ ਕਰਾਂ ਦੀ।
ਭਾਜੀ, ਮਈਆਂ ਚਵਾਂ ਦੀਆਂ ਕੱਟੀਆਂ ਨੇ।
ਠੀਕ ਆ,
ਹਾਂਜੀ, ਤੇ ਕੱਟੀਆਂ ਬੜੀਆਂ ਪਲੀਆਂ ਵਧੀਆ ਦੁੱਧ ਦੀਆਂ
ਇਹ ਆ ਗਈ, ਇੱਥੇ ਚੱਕੋ ਮਾੜਾ ਜੀ, ਵੇਖੋ। ਇਹਨੂੰ ਕਹਿੰਦਾ ਚੀਜ਼ਾਂ ਇਹੋ ਜਿਹੀ ਕੱਢਿਆ ਕਰੋ ਬਸ।
ਭਾਜੀ। ਮੈਂ ਕਿਹਾ ਕਿ
ਚੀਜ਼ਾਂ ਭਾਜੀ ਸਪੈਸ਼ਲ ਪੀਸ
ਹਾਂ
ਨਿਸ਼ਾਨੇ ਲਿਆਂਦੇ ਆ
ਆ।
ਕਾਲੀ ਸ਼ਾ ਚੀਜ਼ਾਂ।
ਵੇਖੋ, ਤੇ ਭਾਅ ਵੀ ਸਾਡੇ ਲੋਕਾਂ ਨੂੰ ਜਾਇਜ਼ ਹੋਣਗੇ, ਜਾਇਜ਼।
ਬੋਲੋ
ਮੁੱਲ ਝੋਟੀ ਦਾ ਨੱਬੇ, ਅੱਸੀ ਹਜ਼ਾਰ ਦੀ ਛੂਟ ਮੈਂ ਹੀ ਦੇ ਦਾਂਗੇ ਭਾਜੀ,
ਚਲੋ ਹੋ ਹੋਰ ਦੋ ਦੋ ਹਜ਼ਾਰ ਛੱਡ ਦਾਂਗੇ।
ਬਸ ਜਾਣ ਦੇ ਦੋ ਹਜ਼ਾਰ ਅਠੱਤਰ ਹਜ਼ਾਰ ਜਾਣ ਦੇ, ਹਜ਼ਾਰ ਹੋਰ ਯਾਰ,
ਦੇ ਦਾਂਗੇ ਭਾਜੀ। ਸੰਦੀਪ ਜੀ ਕਿਹੜੀ ਗੱਲ,
ਹਾਂਜੀ, ਚਲੋ ਠੀਕ ਆ, ਦੇ ਦਾਂਗੇ।
ਹਜ਼ਾਰ ਸਤੱਤਰ ਹਜ਼ਾਰ ਜਾਣ ਦੇ, ਕੋਈ ਨਹੀਂ।
ਜਾਇਜ਼ ਵਾ ਸੰਦੀਪ, ਜਾਇਜ਼ ਵਾ ਨਾ?
ਜੈ ਜੈ ਰੇ ਭਾਈ, ਜੈ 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 ਜੈ।
ਵੇਖ ਲੈ ਝੋਟੀ।
ਜਦੋਂ ਭਾਜੀ ਜਦੋਂ ਖੁਸ਼ ਆ ਤੇ ਵੇਖ ਲਾ, ਤੇਰਾ ਹੋਰ ਮਾਲ ਕਰ ਦਿੰਦੇ ਆ।
ਨਹੀਂ ਨਹੀਂ ਬਾਬਾ ਬਹੁਤ ਆ, ਨਹੀਂ
ਨਹੀਂ ਬਿਲਕੁਲ ਜਾਇਜ਼ ਹੋਣਾ।
ਬੜਾ ਹੀ ਨਹੀਂ, ਬੜਾ ਹੀ
ਨਹੀਂ ਨਹੀਂ ਬਹੁਤ ਆ, ਬਾਲਾ ਨਾ ਕਰਿਓ,
ਲਿਆਓ ਮੈਂ ਦੂਜੀ।
ਬਸ।
ਪਿੰਦਾ ਮੂੰਹ ਵੇਖਣ ਵਾਲਾ।
ਨਹੀਂ ਭਾਜੀ, ਮੈਂ ਦੋ
ਨਹੀਂ ਨਹੀਂ
ਰਹਿਣ ਦੇ,
ਹਜ਼ਾਰ ਨਵਾਂ ਰਹਿ ਗਿਆ ਮਹੀਂ ਜੀ।
ਨਹੀਂ ਨਹੀਂ ਭਾਜੀ, ਆਹ ਨੀ ਗੱਲ ਨਹੀਂ, ਗੱਲ ਨਹੀਂ।
ਨਹੀਂ ਨਹੀਂ ਐਵੇਂ ਬਾਹਰ ਆਓ, ਕੰਮ ਕਮਾਈ ਵੀ ਕਰਨੀ ਹੈ ਅਕਸਰ ਆਪਾਂ।
ਭਾਜੀ ਵੱਡੀ ਮਹੀਂ, ਵੱਡੀ ਝੋਟੀ ਵੇਖੋ, ਸਿੰਘ ਵੇਲ ਵੇਖੋ, ਦੁੱਧ ਬਾਰਾਂ ਕਿਲੋ ਮਿਣ ਕੇ ਦਵਾਂਗੇ।
ਵੇਲ ਵੇਖੋ ਕਿੱਡੀ ਹੈ ਨਾ ਮੈਂ ਜੀ, ਵਾਹ ਜੀ ਵਾਹ, ਪਿੰਦਰ ਇਹ ਹੋਏ ਕਰ ਪੱਕਾ।
ਮੈਂ ਕਿਹਾ ਠੰਡਾ ਕਰਕੇ ਭਾਜੀ ਵੇਖੋ ਲੇਵਾ,
ਵੇਖੋ ਵੇਖੋ ਸੁੰਬਾ ਥਣ ਆ ਵੇਖੋ, ਇਹ ਭਿੰਦੇ ਹੋਣੀ ਆ ਧਮਾਨ ਵਾਲੇ ਨੀਲੇ ਦਾਲਮ ਅਲੀ ਯਾਰ
ਹਾਂਜੀ,
ਅਲੀ ਯਾਰ, ਅਲੀ ਯਾਰ,
ਹਾਲ ਆ ਵੱਡੀ ਝੋਟੀ ਕਰੇ ਵੱਡੀ ਐ ਖਿੱਚ ਕੇ
ਦੁੱਧ ਬਾਰਾਂ ਕਿਲੋ, ਵੱਡੀ ਝੋਟੀ ਵੇਖੋ। ਹਾਂਜੀ
ਮੰਨੇ ਨੂੰ ਅੰਦਰ ਅੰਦਰ ਆ ਜਾਣੀ ਦੇ।
ਵੇਖੋ। ਚਲੋ ਲੈ ਚਲੋ ਅੰਦਰ ਕਰਾਂ ਦੀ ਕੱਟੀ ਮਗਰ।
ਮਗਰ ਇਹਦੇ ਵੀ ਕੱਟੀ।
ਆ ਡਬਲ ਫਾਇਦਾ ਬਾਈ ਜੀ, ਪੂਰਾ ਡਬਲ ਫਾਇਦਾ, ਡਬਲ ਫਾਇਦਾ, ਡਬਲ ਫਾਇਦਾ, ਰੇਟ ਦਾ ਵੀ ਡਬਲ ਫਾਇਦਾ ਨਾਲੇ।
ਭਾਜੀ, ਡਬਲ ਫਾਇਦਾ ਆ ਨਾ ਮਗਰ, ਡਬਲ ਫਾਇਦਾ ਇਹਨਾਂ ਦਾ।
ਵੇਖੋ ਖਾਣਾ ਬੜਾ ਕੱਲਾ ਕੱਲਾ ਰਹਿੰਦਾ। ਹਾਂ ਠੀਕ ਆ। ਹਾਂਜੀ ਫਿਰ
ਚੋਣ ਹੀ ਮੈਂ ਦੀ ਬੜੀ ਆ। ਆ ਜੀ ਮਹੀਂ ਦਾ ਭਾਜੀ ਲੱਖ ਰੁਪਈਆ ਮੁੱਲ ਪਾ ਦਈਏ, ਜਾਇਜ਼ ਵਾ ਮੁੱਲ ਨੱਬੇ ਹਜ਼ਾਰ ਪਚਾਸੀ ਹਜ਼ਾਰ ਦੀ,
ਜੇ ਦੇ ਦਾਂਗੇ ਭਾਜੀ ਅੱਸੀ ਹਜ਼ਾਰ ਦੀ। ਹਾਂ ਨਾ ਹੀ, ਹਾਂ ਨਾ ਹੀ, ਬਿਲਕੁਲ ਜੀ।
ਬਸ ਠੀਕ ਆ।
ਇੱਕ ਹਜ਼ਾਰ ਛੋਟ ਕਰ ਦਾਂਗੇ ਮਹੀਂ ਚੋਂ।
ਲੋ ਇੱਕ ਹਜ਼ਾਰ ਮੰਨੇ ਨਾਲ ਦਾ, ਛੱਤਰੇ ਦੋ ਹੀ ਮੰਨੇ ਨਾਲ ਦੇ
ਹਾਂਜੀ, ਅਠੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ, ਦੇ ਦਾਂਗੇ ਸੰਦੀਪ ਸਿੰਘ ਸਤੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ। ਵੇਖ ਲਾ ਝੋਟੀ ਕਿੱਡੀ ਆ, ਹੈਗੇ ਰੇਟ ਕਿ ਨਹੀਂ ਕੱਢੇ ਕਿ ਨਹੀਂ?
ਮੇਰਾ ਕੱਢ ਨਹੀਂ ਸਾਡਾ ਵੜ ਕੇ
ਕਰਦੇ ਆ ਲਿਆ।
ਲਿਆਓ ਗੱਡੀ ਕੱਢ ਕੇ ਪਹਿਲਾਂ ਮੰਨਾ ਭਾਜੀ,
ਮੰਨਿਆ, ਮੰਨਿਆ ਹੀ ਨਾ ਮੰਨਿਆ ਵੇਲਾ ਜ਼ਰਾ।
ਵੇਖ ਲੈ ਕਿੱਡੀਆਂ ਕਿੱਡੀਆਂ ਮਹੀਆਂ ਤੇ ਬੱਚਿਆਂ ਦੇ ਮਾਰੇ ਤਾਜੇ ਬੱਚੇ।
ਹਾਂ ਤਾਜੇ ਉਧਰ ਦਿਖਾਓ, ਉਧਰ
ਆਹੋ, ਇੱਕ
ਤਾਜੇ ਤਾਜੇ
ਮਾਰੋ।
ਮਿੰਟ ਬੱਚੇ ਵੇਖ ਲੈਂਦੇ ਪਹਿਲਾਂ ਭਾਜੀ, ਇਹ ਨਾ ਕੋਈ ਕਹਦੇ ਵੀ ਬੱਚੇ ਬੜੇ ਦਿਨਾਂ ਦੇ, ਤਾਜੇ ਬੱਚੇ ਜੋ ਪਾਲੇ ਬੱਚੇ ਜੋ।
ਓ ਬੱਚੇ ਤਾਜੇ ਬੱਚੇ ਬਿਲਕੁਲ ਨਹੀਂ। ਠੀਕ ਆ।
ਬੱਚੇ ਵੀ ਕੈਂ ਫੁਰਤੀਲੇ।
ਦੇਖੋ ਭਾਜੀ ਪਹਿਲਾਂ ਕੱਟੀ, ਪਹਿਲਾ ਸੂਆ ਦਾ ਥਣ ਵੇਖਿਓ,
ਹੂੰ ਪਹਿਲਾ ਪਹਿਲਾ ਸੂਆ।
ਥਾਨ ਵੇਖੋ ਇਹਦਾ।
ਥਣ ਵੇਖਿਓ ਪਿੱਛੇ ਹੋ ਗਏ।
ਇਹ ਖੜ ਜਾ, ਖੜ ਜਾ ਮੰਨੇ, ਖੜੀ ਖੜੀ। ਇਹ ਕੈਮਰਾਮੈਨ ਜੀ ਵੇਖੋ ਥਣ ਕਿੱਡੇ
ਵੇਖੋ ਥਣ ਪਹਿਲਾਂ ਦਾ ਕਮਾਲਾਂ ਦਾ ਹੋਇਆ ਪਿਆ ਕਿ ਨਹੀਂ?
ਕਮਾਲਾਂ ਦੇ ਕਮਾਲ ਹੀ ਹੋਈ ਪਈ ਆ।
ਵੇਖੋ ਕੱਟੀ ਦਾ ਥਣ ਤੇ ਰੇਟ ਵੇਖਿਓ ਕੱਟੀ ਦਾ ਕੀ ਬੋਲਦਾ।
ਦੁੱਧ
ਦੁੱਧ ਭਾਜੀ ਅੱਠ ਕਿਲੋ ਮਗਰ ਕੱਟੀ।
ਅੱਠ ਕਿਲੋ ਦੁੱਧ
ਹਾਂਜੀ,
ਹਾਂਜੀ ਹਾਂਜੀ ਹਾਂਜੀ, ਕੱਟੀ
ਬੱਲੇ ਕੱਟੀ ਮਗਰ।
ਮਗਰ ਕੱਟੀ ਤੇ ਛੇ ਦੰਦ ਕੱਟੀ ਹੈ ਜੇ।
ਮਗਰ।
ਲੋ ਜੀ ਪਹਿਲਾਂ ਇੱਧਰ ਆ ਜਾਓ, ਇੱਥੇ ਇੱਥੇ ਬੰਨੋ, ਇੱਥੇ ਬੰਨੋ, ਇੱਥੇ ਬੰਨੋ, ਇੱਥੇ ਬੰਨੋ, ਇੱਥੋਂ ਹੀ ਲੋਕਲ ਹੀ ਵੇਲੋ ਲੋਕਲ ਲਈ ਆ ਤਾਂ ਸਾਰੀ ਬੱਲੂ ਦੀ ਮਿਹਰ ਆ ਸਾਰੀ।
ਹਾਂਜੀ, ਕਹਿ ਨੂੰ ਕਹਿ ਦਈਏ ਹਰਿਆਣੇ ਵਾਲੇ ਇੱਥੋਂ ਲਈ ਆ, ਇੱਥੋਂ ਲਈ ਭਾਜੀ ਲੋਕਲ ਭਾਜੀ ਕੱਟੀ। ਵੇਖੋ, ਵੇਖੋ ਥਣ, ਮਿਹਰਬਾਨੀ ਹੈ ਜੀ।
ਨਹੀਂ ਨਹੀਂ ਭਾਈ, ਰੱਬ ਰੱਬ ਦੀ ਮਿਹਰ ਆ ਜੀ।
ਵੇਖੋ ਭਾਜੀ ਥਣ ਕੱਟੀ ਨੂੰ।
ਆ ਆ ਨਹੀਂ ਠੀਕ ਆ,
ਵੇਖੋ ਕੱਟੀ ਵੇ, ਨਜ਼ਾਰਾ ਹੀ ਕੱਟੀ ਦਾ ਵੇ,
ਹਾਂਜੀ,
ਇਹ ਸਾਰੀ ਨਹੀਂ ਬੱਲੂ ਨੇ ਕਿਰਪਾ
ਵੇ ਕੱਟੀ।
ਬਿਲਕੁਲ ਰੇਟ ਜਾਇਜ਼ ਦੇਣਾ ਝੋਟੀ ਦਾ।
ਕਿਰਪਾ ਆ ਗਈ।
ਹਾਂਜੀ ਹਾਂਜੀ,
ਨਾ ਭਾਜੀ ਇਹਦਾ ਇੱਕ ਪੰਜ, ਨਾ ਇਹਦਾ ਨੱਬੇ, ਨਾ ਇਹਦਾ ਪਚਾਸੀ, ਨਾ ਇਹਦਾ ਪਝੱਤਰ, ਸੱਤਰ ਹਜ਼ਾਰ ਦੀ।
ਹਾਂਜੀ ਯਾਰ ਬਸ ਬਸ ਕਰੋ ਯਾਰ, ਬਸ ਕਰੋ, ਬਹੁਤ ਰਹੇ ਤੁਸੀਂ ਧੰਨ ਧੰਨ ਕਰਾਈ ਜਾਂਦੇ ਆ
ਤੇ ਸੱਤਰ ਹਜ਼ਾਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਚੋਂ ਇੱਕ ਹਜ਼ਾਰ ਛੋਟ ਕਰ ਦਾਂਗੇ ਜਿਹੜਾ ਲਊ ਵੀਰ।
ਯਾਰ। ਵੇਖ
ਵੇਖ ਲਓ ਭਾਜੀ ਰੇਟ ਕੱਟੀਆਂ ਸਾਡੀਆਂ ਦੇ, ਵੇਖੋ ਮਈਆਂ ਦਾ ਰੇਟ।
ਬੱਲੂ ਆ ਕੀ ਗੱਲ, ਬੱਲੂ ਅੱਖਾਂ ਵੇਖਦੇ ਤੁਸੀਂ, ਅੱਖ ਨਹੀਂ ਮਿਲਾਉਂਦੇ
ਹਾਂਜੀ,
ਭਾਜੀ ਮੇਰੀ ਗੱਲ ਸੁਣੋ, ਨਫੇ ਨਾਲ ਦੇਣੀ ਆ ਪੈਂਹਠ ਹਜ਼ਾਰ ਦੀ ਲਈ ਤੇ ਛਿਆਹਠ ਦੀ ਪੈਂਦੀ ਆ ਤੇ ਤਿੰਨ ਹਜ਼ਾਰ ਫਿਰ ਵੀ ਬਚਣਾ ਹੀ।
ਬੱਲੂ ਹੈ। ਵਾਹ ਬੱਲੂ ਪੱਕੀ ਗੱਲ ਹੈ ਨਾ।
ਦੱਸ ਕੇ ਦੇਣੀ ਓ,
ਪੱਕੀ ਗੱਲ ਭਾਜੀ ਆ,
ਚਲੋ ਚਲੋ ਕੋਈ ਗੱਲ
ਦੱਸ ਕੇ
ਪੱਕੀ ਗੱਲ ਆ, ਪੱਕੀ
ਨਹੀਂ।
ਦੇਣੀ ਓ।
ਗੱਲ ਆ। ਤੇ ਇੱਕ ਗੱਲ ਹੈਗੀ ਆ, ਜਿ- ਜਿੱਥੋਂ ਲਈ ਆ, ਜਿੰਨਾ ਜਿੰਨਾ ਘਰੋਂ ਲਈ ਆ, ਤੇ ਉਹਨਾਂ ਉਹਨਾਂ ਨੇ ਵੀਡੀਓ ਵੇਖਣੀ ਭਾਜੀ ਆ। ਸੱਚ ਬੋਲੇ।
ਵੇਖ ਲਓ ਐਂ ਹੀ ਜਾਣੀਆਂ ਹੈ, ਐਂ ਭਾ ਕੁਛ ਵੀ ਹੈ ਨਹੀਂ ਇਹਦੇ ਉੱਡਣੀਆਂ।
ਉਹ ਭਾਜੀ ਇਹਨਾਂ ਦੇ ਭਾਗ ਹੀ ਪਾਤੇ ਹਜ਼ਾਰ ਦੋ ਘੱਟ ਕੇ ਕੱਟੀ ਦੇ ਦੇ ਭਾਜੀ।
ਇਹ ਭਿੰਦੇ ਨੇ ਬੱਲੂ ਨੇ ਜੋੜੀ ਆ,
ਹਾਂਜੀ,
ਹਾਂਜੀ, ਇੱਕ ਹਾਂਜੀ ਭਾਜੀ, ਇੱਕ ਮੈੜ ਵੇਖੋ, ਆਪਣੇ ਕੋਲ ਦੋ ਵੜਾ ਵੀ ਹੈਗਾ ਇੱਧਰ।
ਨਾਲ ਮੰਨਾ ਵੀ ਰਲ ਗਿਆ ਹੁਣ।
ਦੁੱਧ ਵੀਹ ਕਿਲੋ ਵੈੜ ਥੱਲੇ।
ਆ ਜਾਓ, ਆ ਜਾਓ ਇੱਧਰ ਕਰੋ
ਅੱਛਾ ਭਾਜੀ ਇੱਕ ਗੱਲ ਹੋਰ ਜੋ, ਇਹ ਵੈੜੀ ਭਾਈ ਪੰਤਾਂ ਤੋਂ ਲਈ ਆ, ਬੰਦਿਆਂ ਤੂੰ ਮਈਆਂ ਅੰਦਰ ਕਰ ਲਈਆਂ ਬੱਚਿਆਂ ਨੂੰ ਮੈਂ ਕਰਦਾ ਬਾਅਦ ਚ, ਮਈਆਂ ਸਾਰੀਆਂ ਅੰਦਰ ਲਾ ਭਾਜੀ ਇਹ ਵੈੜੀ ਲਈ ਆ ਪੰਤਾਂ ਤੋਂ, ਸੂਈ ਆ, ਹੁਣ ਦੁੱਧ ਵੀਹ ਕਿਲੋ ਆ,
ਹੈ। ਲੈ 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 ਮੰਨਿਆ ਮੰਨਿਆ ਅੰਦਰ। ਹਾਂ ਚਲੋ ਲੈ ਜੀ ਬੱਚਿਆਂ ਕੋਲ। ਅੱਛਾ ਗੱਬਣਾ। ਅੱਛਾ ਇਹ ਵੇਖੋ ਵੀਹ ਕਿਲੋ ਦੁੱਧ।
ਪੂਰਾ ਵੀਹ ਕਿਲੋ।
ਵੀਹ ਕਿਲੋ ਦੁੱਧ ਵੇ ਚੱਡਾ ਵੇ ਕਿੱਦਾਂ ਲਗਾ ਵੇ, ਇਹ ਚੱਡਾ ਤੂਫਾਨ ਲਗਾ ਵੇ ਕੁੜੀ ਇਹ।
ਹਾਂ ਚੱਡਾ ਬਾਈ ਜੀ ਕਮਾਲ ਆ।
ਭਾਜੀ ਉਹਨਾਂ ਉਹ ਕਹਿੰਦੇ ਵੀ ਜਿੰਨਾ ਦੁੱਧ ਅਸੀਂ ਚੋਣਾ ਨਾ, ਪੰਜ ਛੇ ਕਿਲੋ ਉਹ ਚੋਂਦੇ ਰਹੇ ਆ, ਬਾਕੀ ਵੱਛਾ ਪੀਂਦਾ ਰਿਹਾ।
ਹਾਂ ਹਾਂ
ਅੱਜ ਸੋਲਾਂ ਸਤਾਰਾਂ ਦਿਨਾਂ ਦਾ ਵੱਛਾ ਜੇ ਦੇ ਦਿੰਦੀ ਵੱਛੀ, ਫਿਰ ਨਹੀਂ ਉਹਨਾਂ ਦੇਣੀ।
ਹਾਂ ਹਾਂ
ਭਾਵੇਂ ਬਹਿ ਜਾਓ ਇਹਦੇ ਥੱਲੇ ਇਧਰੋਂ ਤੇ ਭਾਵੇਂ ਬਹਿ ਜਾਓ ਉਧਰੋਂ।
ਹਾਂ,
ਤੇ ਹੁਣ ਇਹਦੇ ਥੱਲੇ ਵੀਹ ਸਾਢੇ ਵੀਹ ਲੀਟਰ ਦੁੱਧ ਵੈੜ ਥੱਲੇ ਮਿਣ ਕੇ ਦਵਾਂਗੇ ਜਿਹੜਾ ਮਰਜ਼ੀ
ਇਸ ਟਾਈਮ ਹੈਗਾ।
ਹਾਂ, ਪੱਕਾ ਹੈਗਾ ਹੈਗਾ ਭਾਜੀ।
ਭਾਜੀ ਦੋ ਟਾਈਮ ਚੋਗੇ।
ਅੱਛਾ,
ਹਾਂਜੀ
ਇੱਕ ਤੁਹਾਨੂੰ ਵੀਡੀਓ ਵਿਖਾ ਲਈ ਹੈ ਨਾ, ਤੀਹ ਤੀਹ ਕਿਲੋ ਵਾਲੀਆਂ ਚੱਲ ਗਈਆਂ, ਵੀਹ ਸਾਢੇ ਵੀਹ ਕਿਲੋ ਦੁੱਧ ਮਿਣ ਕੇ ਆ ਵੈੜ ਥੱਲੇ, ਜਿਹੜਾ ਕੋਈ ਮਰਜ਼ੀ
ਹਾਂ, ਵਾਹ ਜੀ ਵਾਹ।
ਹਾਂਜੀ।
ਦੋ ਟਾਈਮ ਚੋਕੇ ਲੈ ਲੇ।
ਤੇ ਪਰ ਇੱਕ ਵਾਰੀ ਮੁੱਲ ਵੀਹ ਕਿਲੋ ਤੇ ਰੇਟ ਅੱਜ ਇੰਨਾ ਕੀ ਪਾਉਣਾ ਹੈ ਇਹਦਾ।
ਇੰਨਾ ਇੰਨਾ ਕੀ ਕਰਨਾ ਫੋਨ ਆ, ਫੋਨ ਬੰਦ ਕਰੋ।
ਬੰਦ ਕਰ ਲਾ ਫੋਨ। ਭਾਜੀ ਵੇਖੋ ਵੈੜ ਲੇਵਾ ਵੇਖੋ ਵੈੜ ਦਾ।
ਨਹੀਂ ਠੀਕ ਆ, ਚੋਸਾ ਬੈਠ ਤਾਂ ਮੂੰਹ ਦਿਖਾਓ, ਖੋਲੋ ਮੂੰਹ ਦਿਖਾਓ ਪੂਰਾ। ਨਹੀਂ ਠੀਕ ਆ ਬਾਈ ਜੀ, ਫਿਰ ਠੀਕ ਆ।
ਲੋ ਤੈਨੂੰ ਧੋ ਦੀ
ਐ ਐ ਹੀ ਤੋਰੋ ਬਾਹਰ ਨੂੰ ਕੱਢ ਮੜੀ ਭਲਾ। ਵੇਖੋ ਲੇਵਾ ਤੇ ਕਾਲੀ ਬੈੜ ਬਰੇ ਬਾਤਾਂ ਵੇਖੋ।
ਭਾਜੀ ਵੈੜ ਵੇਖੋ, ਮਗਰ ਬੱਚਾ।
ਵੇਖੋ ਲੇਵਾ, ਵੇਖੋ ਥੱਲੇ ਦੇ।
ਨਹੀਂ ਠੀਕ ਆ ਬਾਈ, ਨਹੀਂ ਬਾਈ ਤੁਰੇ ਨਹੀਂ ਜਾਂਦਾ ਬੈੜ ਕੋਲ ਜੀ। ਵਾਹ ਠੀਕ, ਇੱਥੇ ਇੱਥੇ ਖੜਾ ਹੋ। ਨਹੀਂ ਠੀਕ ਹੈ ਬਾਈ ਜੀ।
ਭਾਜੀ ਬੜੀ ਜ਼ਿਆਦਾ ਠੰਡੀ ਆ, ਭਾਵੇਂ ਐ ਥੱਲੇ ਬੈਠੇ ਰਹੋ।
ਤੇ ਭਿੰਦਾ ਜੀ ਮੁੱਲ ਇਹਦਾ
ਮੁੱਲ ਭਾਜੀ ਇਹੋ ਜੀ ਵੈੜਾਂ ਦਾ ਜੀ ਕਰਦਾ ਪਚਾਸੀ ਕਰੀਏ, ਅੱਸੀ ਕਰੀਏ, ਸੱਤਰ ਕਰੀਏ, ਪੈਂਹਠ ਕਰੀਏ, ਸੱਠ ਕਰੀਏ, ਪਚਵੰਜਾ ਹਜ਼ਾਰ ਦੀ।
ਤੇ ਅੱਜ
ਐਂਦੀ ਆਇਆ ਕਿੱਥੇ ਭਾਜੂਗਾ,
ਐ ਐ ਉੱਡਣੀ ਹੈ ਨਾ ਭਿੰਦਿਆ, ਐ ਉੱਡਣੀ ਹੈ ਇਹ।
ਭਾਜੂਗਾ ਹਾਂਜੀ, ਕਿੱਥੇ ਭਾਜੂਗਾ।
ਇਹ ਕਿੱਥੇ ਭਿੰਦੇ ਹੋਣੀਆਂ ਹੈ?
ਦੋ ਹਜ਼ਾਰ ਹੋਰ ਛੋਟ ਕਰਾਂਗੇ ਸੰਦੀਪ, ਦੋ ਹਜ਼ਾਰ ਹੋਰ ਛੋਟ।
ਪੂਰੇ ਪੰਜਾਹ ਦੀ ਯਾਰ ਬੋਲ।
ਨਹੀਂ ਬਵੰਜਾ ਦੀ
ਚੱਲ ਜਾ, ਹੋ ਗਈ ਪੰਜਾਹ ਦੀ। ਚੱਲ ਸੰਦੀਪ ਜੀ, ਤੂੰ ਕਹਤਾ ਨਾ ਤੂੰ ਭਰਾ ਆ, ਤੇ ਅੱਜ ਜਾ ਹੋ ਗਈ ਪੰਜਾਹ ਦੀ ਯਾਰ।
ਜਾਂ ਪੰਜਾਹ ਹਜ਼ਾਰ ਦੀ।
ਚੱਲ ਜਾਣ ਦੋ ਪੰਜਾਹ ਹਜ਼ਾਰ ਦੀ, ਬਸ ਠੀਕ ਆ।
ਜੇ ਜੇ ਸਾਡੇ ਭਰਾ ਨੇ ਅੱਜ ਕਹਿ ਦਿੰਦੇ ਆ ਤੇ ਪੰਜਾਹ ਦੀ ਜਾਂਦੀ।
ਵੇਖ ਲਾ ਪੰਜਾਹ ਹਜ਼ਾਰ ਦੀ ਵੈੜ ਦੇ ਦਾਂਗੇ ਸੰਦੀਪ ਸਿਆ।
ਹਾਂ ਬਸ ਨਹੀਂ ਠੀਕ ਆ, ਐਵੇਂ ਉੱਡਣੇ ਬਾਈ ਜੀ, ਬਿਲਕੁਲ ਜਾਇਜ਼ ਆ।
ਲੋਕ ਕਹਿੰਦੇ ਆ
ਫੌਜੀ ਸਾਹਿਬ
ਸੰਦੀਪ ਸਾਹਿਬ ਤੇ
ਡੰਗਰ ਨਹੀਂ ਮਿਲਦੇ
ਕਿਵੇਂ ਆ?
ਸਿਰਾ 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 ਬਈ ਸਿਰਾ
ਸਰਾ ਨਾ।
ਆ ਜਾਓ ਇੱਧਰ, ਆ ਜਾਓ, ਆ ਜਾਓ।
ਸਿਰਾ ਸਿਰਾ।
ਇਹ ਸਾਡੇ ਆ ਜਾਓ, ਆ ਜਾਓ। ਇਹ ਸਾਡੇ ਫੌਜੀ ਸਾਹਿਬ ਆ, ਜਿਵੇਂ ਤੁਹਾਡੀ ਤਿੰਨਾਂ ਜੋੜੀ ਹੋ ਗਈ, ਸਾਡੀ ਵੀ ਤਿੰਨਾਂ ਜੋੜੀ ਹੋ ਗਈ ਹੁਣ।
ਹੋਰ ਫੌਜੀ ਸਾਹਿਬ ਠੀਕ ਹੈ, ਠੀਕ ਹੈ। ਮੈਂ ਫੌਜੀ ਸਾਹਿਬ ਦੀਆਂ ਵੀਡੀਓ ਵੇਂਦਾ, ਜਿਮ ਮਾਰਦੇ ਆ।
ਹਾਂ,
ਲੈ ਫੌਜੀ ਸਾਹਿਬ ਨੇ ਵੀ ਤੂੰ ਵਿਖਾਵਾਂਗੇ ਸਰੀਰ ਨੂੰ ਮਾੜਾ ਧੁੱਪਾਂ ਲੱਗ ਲੈਣ ਦੋ।
ਨਹੀਂ ਨਹੀਂ
ਮੈਂ ਮੈਂ ਵੇਹਨਾ ਨਾ ਜਦੋਂ ਜਿਮ ਮਾਰਦੇ ਆ ਨਾ, ਉਦੋਂ ਸਟੋਰੀਆਂ ਪਾਉਂਦੇ ਆ, ਉਹ ਤੇ ਵੇਹਨਾ ਨਾ ਭਾਜੀ ਉਹਨਾਂ ਦੇ।
ਹਾਂ ਹਾਂਜੀ ਹਾਂ ਹਾਂ।
ਹਾਂਜੀ, ਹੋਰ ਫੌਜੀ ਸਾਹਿਬ ਠੀਕ ਠਾਕ?
ਨਹੀਂ ਨਹੀਂ, ਬਹੁਤ ਬਹੁਤ ਪਿਆਰ ਮਿਲਦਾ ਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਪਸ਼ੂ ਚੰਗੇ ਲੱਗੇ ਸਾਡੇ? ਰੇਟ
ਰੇਟ ਤਾਂ ਜਮਾਂ ਹੀ ਉਹ ਤੁਹਾਡੇ ਕਹਿਣਾ ਏਡੇ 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 ਹਨਾ।
ਰੇਟ ਭਾਜੀ ਬੜੀ ਮਿਹਨਤ ਕਰਕੇ ਲਿਆਈ ਦੀਆਂ ਤੇ
ਹਾਂ, ਨਹੀਂ ਨਹੀਂ
ਨਹੀਂ ਫੌਜੀ
ਉਸੇ ਭਾਅ ਨਾਲ ਦੇਣੀਆਂ।
ਨਹੀਂ ਨਹੀਂ, ਹੈ ਬਈ ਯਾਰ, ਜਮਾਂ ਹੀ ਜਾਇਜ਼ ਆ।
ਸਾਹਿਬ ਪਤਾ ਗੱਲ ਵੇ, ਰੇਟ ਰੇਟ ਜਾਇਜ਼,
ਭਾਜੀ
ਹਾਂ, ਜਾਇਜ਼
ਰੇਟ ਜਾਇਜ਼ ਆ।
ਇੱਧਰ ਵੇਖੋ, ਸੰਦੀਪ ਭਾਜੀ ਉਦੋਂ ਦੀਆਂ ਵੀਡੀਓ ਬਣਾਉਂਦੇ ਆ, ਇਹ ਨਹੀਂ ਕਿ ਵੀਹ ਕਿਲੋ ਆ ਤੇ ਜਾ ਕੇ ਦਸ ਕਿਲੋ ਨਿਕਲੂ, ਨਿਕਲੂ ਵੀਹ ਕਿਲੋ ਹੀ।
ਆ। ਹਾਂ, ਨਹੀਂ ਨਹੀਂ, ਸਹੀ ਗੱਲ।
ਹਾਂ ਵੀਹ ਕਿਲੋ ਬਿਲਕੁਲ।
ਪੈਂਡੇ ਨਾਲ ਜਾ ਕੇ ਕਿਲੋ ਦੋ ਕਿਲੋ ਨਾ ਘਟ ਜੇ, ਲੱਤ ਮਾਰ ਜੇ ਵੱਛੀ, ਕੋਈ ਥਾਂ 'ਚ ਕਮੀ ਪੇਸ਼ੀ ਹੋਵੇ,
ਹਾਂ
ਹਾਂ,
ਬੰਦਾ ਲੱਦ ਕੇ ਇੱਥੇ ਘਲਾ ਦੇ।
ਹਾਂ,
ਨਹੀਂ ਨਹੀਂ, ਸਿਰਾ ਬਾਈ ਸਿਰਾ।
ਭਾਜੀ ਵੇਖੋ, ਅਕਸਰ ਆਪਾਂ ਵੀ ਮੀਂਹ 'ਚ ਫਿਰੇ,
ਹਾਂ,
ਮੇਰੇ ਫਿਰ ਬਿਲਕੁਲ
ਨਫੇ ਨਾ ਦੇਣ ਡੇ ਆ,
ਮਿਹਨਤ ਮਿਹਨਤ, ਹਾਂ
ਬਿਲਕੁਲ
ਸਭ ਕੁਝ ਮਿਲ ਜਾਂਦਾ ਵਾ, ਪੈਸੇ ਮੁੱਕ ਜਾਂਦੇ, ਸਭ ਕੁਝ ਮਿਲ ਜਾਂਦਾ।
ਮਿਹਨਤ, ਸਹੀ ਆ, ਸਹੀ ਹਾਂ, ਮਿਲ ਜਾਂਦਾ ਬਾਈ ਇੱਜ਼ਤ।
ਇੱਕ ਦਿਨ ਅਸੀਂ ਅੱਠ ਅੱਠ ਹਜ਼ਾਰ ਦੀਆਂ ਗਾਈਆਂ ਪਾਤੀਆਂ ਸੀ।
ਬਾਜੀ ਨੇ ਆ।
ਹਾਂਜੀ ਹਾਂਜੀ, ਹੁਣ ਉਹ ਤੋਹਫਾ ਰਹਿ ਗਿਆ ਆਪਣਾ ਇੱਕ, ਇਹ ਇੱਕ ਇੱਕ ਆਪ ਤੋਹਫਾ ਰਹਿ
ਅੱਛਾ, ਤੋਹਫਾ ਤੋਹਫਾ
ਆਹ ਆ ਸੱਚ ਸਵੇਰ ਦੀ ਸੂਈ ਜੋ।
ਗਿਆ।
ਅੱਛਾ
ਸਵੇਰ ਸਹੀ ਮੱਛੀ ਮੈਂ ਤੋਹਫਾ ਰਹਿ ਗਿਆ ਇੱਕ।
ਹਾਂਜੀ, ਮਗਰ ਵੱਛੀ ਬਹੁਤ ਟੌਪ ਦੀ ਉਹ।
ਅੱਛਾ, ਇਹ
ਤੋਹਫੇ ਮਗਰ ਵੱਛੀ ਆ।
ਇਹਦੇ ਮਗਰ ਵੱਛੀ।
ਮੱਛੀ ਬੜੀ ਕਮਾਲ ਦੀ ਹੈ।
ਖੜ ਜਾਓ ਖੜ ਜਾਓ, ਆਪਾਂ ਰੇਟ ਦੱਸ ਦਈਏ ਪਹਿਲਾਂ ਆਪਾਂ।
ਭਾਜੀ ਰੇਟ ਬਿਲਕੁਲ ਜਾਇਜ਼ ਹੀ ਕਰਨਾ ਇਹਦਾ, ਕੱਢ ਦੋ ਇੱਕ ਵੇਖੋ।
ਚੱਡਾ ਚੱਡਾ ਵਿਖਾਓ ਪਹਿਲਾਂ, ਚੱਡਾ ਵਿਖਾਓ।
ਲੈ ਫੜੋ ਮਨੇ।
ਅੱਜ ਹੀ ਸੂਈ ਜੋ, ਦੂਜੇ ਸੂਏ ਵੈੜ ਜੋ, ਦੂਜੇ ਸੂਏ ਵੈੜ ਜੋ, ਤੇ ਸਵੇਰੇ ਸੂਈ ਜੋ, ਬੱਚਾ ਨਾ ਚੁੰਗ ਚੰਗ ਗਿਆ ਇਹਨੂੰ।
ਚਲੋ ਵੇਖੋ ਜੀ ਕਰਾਂ ਦੀ ਬੈੜ ਵੇਖੋ। ਅੱਛਾ ਵੇਖੋ ਲੇਵਾ ਕਰਾਂ ਦੀ।
ਲੇਵਾ ਵੇਖੋ
ਚੰਗਾ ਲੇਵਾ ਨਾਲ ਵਹਿੜ ਵੀ ਸੋਹਣੀ ਆ ਐ।
ਵੈੜ ਫੁਰਤੀ ਪੂਰੀ ਫੁਰਤੀਲੀ ਆ।
ਭਾਜੀ ਇਹਨੇ ਬੱਚੀ ਨੇ ਦੁੱਧ ਦੇਣਾ ਗਿਆਰਾਂ ਬਾਰਾਂ ਲੀਟਰ, ਦੂਜੇ ਸੂਏ ਵੈੜ ਵਾ ਤੇ ਬਹੁਤ ਹੀ ਚੰਗੀ ਆ।
ਠੀਕ ਆ,
ਇਹਦਾ ਵੱਛਾ ਇਹ ਵੱਛੀ ਜੋ ਆ ਜੋ ਸਵੇਰੇ ਸੂਈ ਜੋ ਗੇਲ ਵੀ ਅੰਦਰ ਪਈ ਸੁੱਟਣ ਵਾਲੀ ਆ।
ਆ ਬਸ ਠੀਕ ਠੀਕ ਆ ਬਾਈ ਜੀ।
ਹਾਂਜੀ, ਤੇ ਜਿਹਨੇ ਦੀ ਕਹੋਗੇ ਜਾਇਜ਼ ਭਾਅ ਨਾਲ ਹੀ ਦੇਣੀ ਆ,
ਇੱਕੋ ਹੀ ਬੋਲੋ ਬੱਲੂ ਬੋਲੇ ਯਾਰ,
ਤੀਹ ਨਹੀਂ ਮੰਗਣਾ, ਅਠਾਈ ਨਹੀਂ ਮੰਗਣਾ, ਪੰਜੀ ਹਜ਼ਾਰ ਦੀ।
ਦੇ ਦਾਂਗੇ ਵੀਰ ਜੀ ਬਾਈ ਹਜ਼ਾਰ ਦੀ, ਹਾਂ ਨਾ ਦੇ ਦੇਣੀ ਬਸ।
ਉਹ ਚੱਲ ਯਾਰ ਵੀਹ ਹਜ਼ਾਰ ਦੀ ਦੇ ਦਾਂਗੇ।
ਬਜਾਨ ਦੇ ਵੀ ਦੀ
ਫੌਜੀ ਵਾਲੀ ਗੱਲ ਬੋਡੀ ਦੀ ਹੋ ਗਈ ਆ, ਬੋਡੀ ਦੀ ਹੋ ਗਈ,
ਬੋਡੀ ਬੋਡੀ ਦੀ ਹੋ ਗਈ ਬੋਡੀ ਯਾਰ। ਪਤਾ ਇੱਕ ਕਮੈਂਟ ਆਇਆ ਸੀ ਮੇਰੇ ਵੀਰ ਦਾ, ਪਰੇ ਰਾ ਕੀ ਰਵਾ ਹੁੰਦਾ, ਕੀ ਹੁੰਦਾ
ਅਰਵਾ
ਨਹੀਂ ਆਹੋ,
ਰਵਾ?
ਚਾਲੀ ਹਜ਼ਾਰ।
ਚਾਲੀ ਹਜ਼ਾਰ ਦੇ ਰਵਾ।
ਸਾਰੀ ਭਾਸ਼ਾ ਸਿਖਾ ਦਿਓ, ਸਿਖਾ ਸਿਖਾ ਦਿਓ ਸਾਰੀ ਭਾਸ਼ਾ ਬੁੱਢਾਂ ਨੂੰ, ਬੁੱਢਾਂ ਨੂੰ ਸਾਰੀ ਭਾਸ਼ਾ ਸਿਖਾ ਦਿਓ।
ਹਾਂਜੀ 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 ਚੱਲ ਉਹ ਚਾਲੀ ਹਜ਼ਾਰ ਹੁੰਦਾ
ਹੈਂ ਬੱਲੂ, ਤੈਨੂੰ ਆਉਂਦੀ ਸਾਰੀ ਭਾਸ਼ਾ?
ਹਾਂਜੀ, ਮੈਂ ਸਾਰੀ ਆਉਂਦੀ ਆ,
ਬਲੂ ਨੂੰ ਸਾਰੀ ਆਉਂਦੀ
ਅਰੇ
ਸਾਰੀ ਆਉਂਦੀ, ਸਾਰੀ ਆਉਂਦੀ ਆ।
ਭਾਜੀ।
ਠੀਕ ਆ, ਉਂਗਲਾਂ ਉਂਗਲਾਂ ਸੀ
ਭਾਸ਼ਾ ਮੇਰੀ ਗੱਲ ਸੁਣੋ, ਭਾਸ਼ਾ ਭਾਜੀ ਆਉਂਦੀ ਆ ਤੇ ਇਹੋ ਜਿਹੀ ਵੈੜ ਲਿਆ ਕੇ ਭਾਜੀ ਪਾਤੀ ਭਾਣਾ।
ਨਾਲੇ ਨਾਲੇ
ਹੈ ਬੱਲੂ, ਖੜ ਜਾ ਇੱਕ ਮਿੰਟ।
ਹਾਂਜੀ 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 ਸਭ।
ਬੱਲੂ ਜੀ, ਉਂਗਲਾਂ ਉਂਗਲਾਂ ਸੇ ਕਰ ਲੈਣੇ ਤੇ ਜੇ ਕੋਈ ਇੱਕ ਅੱਧੀ ਉਂਗਲ ਵੱਧ ਘੱਟ ਪਈ ਫੇਰ?
ਨਹੀਂ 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 ਨਾ ਬੇਰੀ ਭਾਜੀ, ਆਪਣਾ ਬੱ- ਆਪਣਾ ਬੱਚਾ ਹੈਗਾ।
ਨਹੀਂ ਕੋਈ ਕਰੇ ਨਾ ਐ ਕਰਕੇ ਐ ਕਰ ਦਿੰਦੇ
ਨਹੀਂ ਨਹੀਂ, ਏਦਾਂ ਆਵੇ, ਏਦਾਂ ਕਰਕੇ ਜਿੱਦਾਂ ਮਰਜ਼ੀ ਐਂ ਕਰ ਲਈਦਾ, ਏਦਾਂ ਕਰਕੇ ਤੇ ਐਂ ਕਰਕੇ ਬਸ ਆਪ- ਆ- ਹੋ ਗਿਆ ਐ, ਬਸ ਹੋ ਗਈ ਤਾਂ ਬਸ ਇਹ ਹੋ ਗਈ, ਚੱਲ ਚੱਲ ਜਾ, ਹੋ ਗਈ ਫਿਰ, ਹੋ ਗਈ, ਹੋ ਗਈ, ਬਸ ਏਦਾਂ ਬਸ।
ਇਹ ਆ ਤੇ
ਇਹ ਜਦੋਂ ਮੰਡੀ ਜਾਂਦਾ
ਨਹੀਂ ਨਹੀਂ, ਖੜ ਜਾ
ਹਾਂ
ਨਾ ਇਦਾਂ ਹੀ ਹੁੰਦਾ
ਖੜ ਜਾ।
ਹਾਂ।
ਤੇ ਜੇ ਕਿਤੇ ਹੌਲੀ ਜਿਹੀ ਐ ਕਰਤਾ ਫੇਰ?
ਤੇ ਉਦੋਂ ਉਹ ਉਹ ਸਾਨੂੰ ਪਤਾ ਲੱਗਦਾ ਵੀ ਆਹ ਗੱਲਬਾਤ ਹੋਣ ਡਈ ਆ।
ਨਹੀਂ ਤੈਨੂੰ ਪਤਾ ਨਾ ਲੱਗੇ, ਰੌਲਾ ਵੀ ਪੈ ਜਾਂਦਾ ਹੋ ਕਈ ਵਾਰੀ।
ਨਹੀਂ ਨਹੀਂ, ਕਿਉਂ ਨਾ ਲੱਗੇ ਪਤਾ? ਨਹੀਂ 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 ਨਹੀਂ, ਰੌਲਾ ਨਹੀਂ ਪਤਾ। ਜੇ ਜੇ- ਜੇ- ਜਿਹੜਾ ਬੰਦਾ ਨਵਾਂ,
ਨਹੀਂ ਨਹੀਂ, ਖੜ ਜਾ, ਪਿੱਛੇ ਦੱਸ, ਰੌਲਾ ਪੈ ਨਹੀਂ ਜਾਂਦਾ?
ਭਾਜੀ, ਪੈ ਜਾਂਦਾ ਕਿਤੇ ਭੁਲੇਖਾ ਪੈ ਜਾਂਦਾ ਆ ਵੀ ਪੈ ਜਾਂਦਾ ਭੁਲੇਖਾ, ਇਹ ਤੇ ਨਹੀਂ ਗੱਲ ਹੈਗੀ।
ਨਹੀਂ ਨਹੀਂ ਨਹੀਂ, ਉਹਦਾ ਇਹ ਜਿਹੜਾ ਬੰਦਾ ਅਣਜਾਣ ਆ ਤੇ ਉਹ ਉਹਨੂੰ ਭੁਲੇਖਾ ਪੈਂਦਾ।
ਹਾਂ
ਜਿਹੜੇ ਪੱਕੇ ਕਾਰੀਗਰ ਬੰਦੇ, ਉਹਨਾਂ ਨਹੀਂ ਭੁਲੇਖਾ ਪੈਂਦਾ।
ਉਹਨਾਂ ਹੀ ਭਾਜੀ ਬੰਦੇ ਸਾਡੇ ਕੋਲ ਹੋਰ ਹੈਗੇ ਨਾ ਮੰਡੀ 'ਚ ਜਾਣ ਵਾਲੇ, ਉਹ ਗੋਲਡੀ ਹੋਣੀ, ਉਹ ਬੜੇ ਕਰਿੰਦੇ ਆ।
ਹਾਂ ਹਾਂ, ਉਹਦਾ ਫਿਰ ਵੇਖੋ ਜੀ, ਉਹਦਾ ਜ- ਉਹਨਾਂ ਨੇ ਉਸਤਾਦ ਰੱਖੇ ਉਹਨਾਂ ਦਾ ਨਾ ਜੱਦੀ ਯਾਰ ਆ
ਉਹ ਗੋਲਡੀ ਹੋਣੀ ਚੰਡੇ ਸਵਾਦਾਂ ਦੇ ਬੰਦੇ ਆ। ਹਾਂਜੀ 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 ਬੰਦੇ ਬੜੇ ਹੀਰੇ ਆ ਯਾਰ ਸਾਡੇ, ਬੜੇ ਭਰਾ
ਨਾ-
ਭੈਣ ਕਿੰਨੇ।
ਵਾ
ਨਾਲੇ ਨਾਲੇ ਆਪਣੇ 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 ਇਲਾਕੇ ਦਾ ਕੰਮ ਹੁੰਦਾ। ਹੁਣ ਜਿੱਦਾਂ ਅਸੀਂ ਪਿੰਡਾਂ 'ਚ ਮਾਲ ਲੈਂਦੇ ਆ, ਕੋਈ ਕਈ ਮੰਡੀਆਂ 'ਚ ਮਾਲ ਲੈਂਦੇ ਆ।
ਹੂੰ
ਹੁਣ ਮੰਡੀਆਂ 'ਚ ਚੱਲਦਾ ਕੰਮ ਹੱਥ ਨਾਲ ਜਿਹੜਾ ਸਾਡਾ ਤੇ ਸਾਡਾ ਸਾਡਾ ਕੰਮ ਚੱਲਦਾ ਬੋਲੀ ਨਾਲ ਆ।
ਹਾਂ
ਭਾਜੀ।
ਉਹ ਤਾਂ ਉਹ ਜਿੱਦਾਂ ਮਰਜੀ।
ਬੱਲੂ ਇੰਨੀ ਮਿਹਨਤ ਕਰਦਾ ਤੇ ਇਹੋ ਜਿਹੀਆਂ ਗਾਈਆਂ ਦਾ ਮੈਂ ਆਹ ਰੇਟ ਪਾਤਾ, ਭਾਅ ਨਾਲ ਲੈ ਕੇ ਦਿੰਦਾ।
ਹੂੰ
ਹੁਣ ਸੱਤ ਗਾਵਾਂ ਐਸੇ ਭਾਅ ਨਾਲ ਲਈਆਂ ਵਾ ਆਪਾਂ, ਉਹ ਵੀਡੀਓ 'ਚ ਪਾਉਣੀਆਂ ਪਰਸੋਂ।
ਵੇਲੇ ਧੰਨ ਨਾ ਵੇਲੇ ਫੌਜੀ ਸਾਹਿਬ, ਬੱਲੂ ਵੇਲੇ ਧੰਨ ਨਾ ਐਂ ਹੀ ਫੋਨ ਆਈ ਜਾਣੇ,
ਹਾਂਜੀ, ਸੱਤ ਗਾਵਾਂ ਭਾਜੀ ਅੱਜ ਇਕੱਠੀਆਂ ਲਈਆਂ ਇੱਕੋ ਘਰੋਂ ਹੀ,
ਕੋਈ ਇੱਧਰੋਂ ਕੋਈ ਇੱਧਰੋਂ ਕੋਈ ਇੱਧਰੋਂ ਕੋਈ ਹਨਾ, ਘੁੰਮੀ ਜਾਣਾ ਇਹਨਾਂ।
ਹਾਂਜੀ ਹਾਂਜੀ, ਕੰਪਨੀ ਤਾਂ ਇੱਕ ਵਾਰੀ ਰੱਬ ਤੋਂ ਡਰ ਕੇ ਆਨੇ, ਮਹਾਰਾਜ ਕਿਰਪਾ। ਸਾਰੇ ਵੀਰ ਜਿਹੜੇ ਹੈਗੇ ਨਾ, ਜਿੱਦਾਂ ਕੋਈ ਕੋਈ ਨ- ਨਸ਼ਾ ਨਾ ਕਰਨਾ, ਜਿੱਦਾਂ ਅਸੀਂ ਮਿਹਨਤ ਕਰਦੇ ਨਾ,
ਹਾਂ,
ਸਾਰੇ ਕਰਨ
ਤੇ ਸਾਰੇ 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 ਵੀਰ ਮਿਹਨਤ ਕਰਨ,
ਸਾਰੇ ਸਾਰੇ ਕਰਨ ਸਾਰੇ।
ਵੀਰ ਜੀ।
ਤੇ ਸਾਰੇ ਵੀਰ ਮਿਹਨਤ ਕਰਨ। ਪਤਾ ਗੱਲ ਕੀ ਆ,
ਵੱਡੀ ਗੱਲ ਇਹ ਆ ਵੀ ਵਪਾਰ ਜਿਹੜਾ ਬੜੀ ਵਧੀਆ ਚੀਜ਼ ਵਾ, ਸਾਰੇ ਬੰਦੇ ਕਮਾਈ ਕਰਨ। ਹੁਣ ਨਸ਼ਿਆਂ ਦੇ ਜਿਹੜੇ ਕੰਮ 'ਚ ਪਏ ਆ ਨਾ, ਉਹ 'ਚ ਕੁਝ ਨਹੀਂ ਰੱਖਿਆ,
ਨੋ
ਤੇ ਉਹ ਚ ਕੋਈ ਕੁਝ ਨਹੀਂ ਹੈਗਾ
ਮਿਹਨਤ ਕਰੋ।
ਨੋ ਨੋ ਨੋ,
ਵੀਰ ਜੀ। ਮਿਹ- ਮਿਹ- ਆਪਣੀ ਮਿਹਨਤ ਕਰੋ।
ਹੁਣ ਅਸੀਂ ਭਾਜੀ ਪਸ਼ੂ ਲਿਆਂਦੇ ਆ, ਇਹਨਾਂ ਦੇ ਪੈਸੇ ਲਾਏ ਆ, ਇਹਨਾਂ 'ਚ ਕੋਈ ਕਮਾਈ ਕਰਨੀ ਆ, ਇਹ ਵਿਕ ਜਣੀਆਂ, ਸਵੇਰੇ ਫੇਰ ਲਿਆਉਣੀਆਂ।
ਨਸ਼ਾ ਦੇ ਕੀ ਆ ਜੀ?
ਭਾਅ ਨਾ ਪਾਈਆਂ ਤੇ ਭਾਜੀ ਭਾਅ ਨਾ ਵੀਰਾਂ ਦੇ ਘਰ ਜਾਣੀਆਂ, ਚੰਗੀਆਂ ਝੋਟੀਆਂ ਜ਼ਬਰਾ ਤੇ ਭਾਅ ਨਾ ਪਾਈਆਂ।
ਬਿਲਕੁਲ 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 ਬਿਲਕੁਲ।
ਸਾਰੇ ਲੋਕ ਸਾਨੂੰ ਕਹਿੰਦੇ ਆ ਵੀ ਇਹ ਰੇਟ ਬੜਾ ਘੱਟ ਪਾਉਂਦੇ ਆ, ਪਰ ਯਾਰ ਨਹੀਂ, ਹਰ ਬੰਦਾ ਵਿਚਾਰਾ ਮਾੜਾ ਵੀ ਆ ਤੇ ਚੰਗਾ ਵੀ ਬੈਠਾ।
ਤੇ ਇੱਕ ਨਾਲ ਗੱਲ ਵੀ ਸਾਡੀ ਭਾਜੀ ਫਿਰਤ ਬੜੀ ਆ।
ਵੇਖੋ ਕਿਸੇ ਨੇ ਆ ਵੀ ਲੈ ਜਾਣੀ ਆ।
ਭਾਜੀ ਮੈਨੂੰ ਉਹਦਣ ਜਿਹੜੀ ਆਪਾਂ ਅੱਠ ਹਜ਼ਾਰ ਰੇਟ ਪਾਇਆ ਸੀ ਨਾ, ਤਿੰਨਾਂ ਵੀਰਾਂ ਨੇ ਮੈਨੂੰ ਕਿਹਾ ਸੀ ਯਾਰ, ਕਹਿੰਦੇ ਅਸੀਂ ਤੈਨੂੰ ਦਸ ਗਿਆਰਾਂ ਹਜ਼ਾਰ ਪਾ ਦਿੰਦੇ ਆ, ਤੂੰ ਅੱਠ ਹਜ਼ਾਰ ਰੇਟ ਕਿਉਂ ਪਾਇਆ?
ਹਾਂ ਨਹੀਂ ਨਹੀਂ, ਜੋ ਜਵਾਨ ਹੈ, ਜਵਾਨ ਹੀ ਤੇ ਫਿਰ।
ਹਾਂਜੀ ਭਾਜੀ, ਆਹ ਸੂ ਸੂ ਕੇ ਗਈਆਂ ਗਾਈਆਂ ਬਟਾਲੇ ਦਿੱਤੀ ਆਪਣੇ ਲਾਗੇ ਅੱਠ ਹਜ਼ਾਰ ਦੀ, ਦੋ ਸੌ ਛੋਟ ਵੀ ਕਰਦੀ।
ਹਾਂ ਚਲੋ ਐਂ ਹੀ ਆ ਬਸ, ਚਲੋ ਕੋਈ ਨੀ।
ਹਾਂਜੀ, ਹੁਣ ਮਈਆਂ ਭਾਜੀ ਇਹੋ ਜਿਹੀਆਂ ਦਾ ਲੱਖ ਲੱਖ ਵੀ ਪੈਣ ਡਿਆ, ਪਰ ਜੇ ਮਿਹਨਤ ਨਾਲ ਲਈਆਂ ਕਰਕੇ ਤੇ ਮਿਹਨਤ ਨਾਲ ਪਹਿਲਣ
ਹਾਂ, ਬਟਾਲੇ ਮੰਡੀ 'ਚ ਗਈ ਆ ਉਹ।
ਚਲੋ ਬਿਲਕੁਲ ਬਿਲਕੁਲ ਬਿਲਕੁਲ, ਕੋਈ ਕੋਈ ਭਾਅ ਨਹੀਂ ਜੀ।
ਕੱਟੀ ਵੇਖੋ ਕਿੱਡੀ ਆ, ਕੀ ਭਾਅ ਦਾ ਹੀ ਪਾਇਆ। ਥੋੜਾ ਥੋੜਾ ਨਫਾ ਭਾਜੀ, ਦੋ ਦੋ ਚਾਰ ਚਾਰ ਹਜ਼ਾਰ ਲਓ,
ਬਿਲਕੁਲ ਮਾੜਾ ਮਾੜਾ ਨਫਾ ਲਓ, ਚਲੋ ਚੱਲੀ ਜਾਵੇ ਕੰਮ ਕਿ ਨਹੀਂ।
ਤੇ ਚੱਲੀਏ ਕੰਮ ਭਾਜੀ ਆ।
ਹਾਂ ਜਾਨ ਤੇ ਨਵਾਂ ਲੈ ਕੇ ਆਓ,
ਆਉਂਦੀਆਂ ਤੇ ਜਾਣ। ਹਾਂਜੀ, ਫੇਰ ਆ ਜਾਣੀ
ਨਵਾਂ ਨਵਾਂ ਲੱਗਦਾ ਭਾਜੀ, ਨਾ ਨਾ ਨਾਲੇ ਤੁਸੀਂ ਆਉਣਾ, ਮੇਰੀ ਵੀ ਦਿਹਾੜੀ ਬਣਨੀ ਆ, ਭਿੰਦੇ
ਅਸੀਂ ਵੀ ਆਣਾ ਫਿਰ।
ਭਾਜੀ ਤੁਸੀਂ ਤੇ
ਹਾਂ
ਦੀ ਬਣਨੀ ਆ, ਸਾਰੇ ਬੰਦੇ ਬਣਨੀ
ਪਰਸੋਂ, ਅਸੀਂ ਤੁਹਾਨੂੰ ਪਰਸੋਂ ਦੇ ਡੀਕਣ
ਸਾਰੇ
ਆ।
ਡੇ ਆ, ਪਰਸੋਂ ਦੇ ਡੀਕਣ ਡੇ, ਗਾਵਾਂ ਚੱਲ ਗਈਆਂ ਨੇ ਤੇ ਪਰਸੋਂ ਵੀ ਤੁਹਾਨੂੰ ਫੋਨ ਕੀਤਾ, ਕੱਲ ਵੱਲੋਂ ਵੀ ਕੀਤਾ, ਕੱਲ ਵੀ ਅਸੀਂ ਦੋ ਮਈਆਂ ਵੇਚਤੀਆਂ।
ਹਾਂ
ਝੋਟੀ ਇੱਕ ਲੱਖ ਪੰਜ ਹਜ਼ਾਰ ਦੀ ਵੇਚੀ, ਬੰਦਾ ਚੱਲ ਗਿਆ ਬਾਹਰ। ਦੋ ਮਹੀਨੇ ਉਹਨਾਂ ਦੀ ਜਨਾਨੀ ਕੋ ਪੱਠੇ ਨਹੀਂ ਪੈਂਦੇ, ਦੋਵਾਂ ਮਹੀਨਿਆਂ ਦੀ ਸੂਈ ਮਗਰ ਕਟਾ ਸੀ। ਅੱਜ ਝੋਟੀ ਪਾਉਣੀ ਸੀ, ਅੱਠ ਕਿਲੋ ਦੁੱਧ, ਪੰਤਾਲੀ ਹਜ਼ਾਰ ਦੀ ਵੱਡੀ ਝੋਟੀ। ਰਾਤੀ ਵੀਰ ਵੇਚਣ ਵਾਲੇ ਲੈ ਗਏ ਸਾਢੇ ਚੁਤਾਲੀ ਹਜ਼ਾਰ ਦੀ, ਕਹਿੰਦੇ ਭਾਅ ਨਾਲ ਨਹੀਂ ਮਿਲਦੀਆਂ, ਮਾਲ ਸਭ ਕੁਝ ਮਿਲਦਾ
ਵਾਹ ਜੀ ਵਾਹ।
ਨਹੀਂ ਨਹੀਂ, ਬੜਾ ਕੁਝ ਮਿਲਦਾ ਭਾਜੀ, ਪਰ ਇੱਕ ਗੱਲ ਹੈਗੀ ਆ, ਚਲੋ ਬ- ਸਾਡੀ ਫਿਰਤ ਥੋੜੀ ਜ਼ਿਆਦੀ ਆ, ਦੂਰ ਨੇੜੇ ਆਪਾਂ ਨਿ- ਨਿਕਲ ਜਾਈਦਾ
ਭਾਜੀ,
ਹਾਂ
ਤੇ ਮਾਲ ਫਿਰ ਤੁਰ ਕੇ ਲਾਓ ਤੇ ਭਾਅ ਨਾਲ ਲਾਓ ਤੇ ਵਿਕ ਜਾਂਦਾ ਆ। ਤੇ ਵੇਚਦੇ ਤੇ ਮਾਲ ਕੋਈ ਨਹੀਂ ਭਾਜੀ, ਮਾਲ ਬੜਾ ਮਿਲਦਾ ਆ।
ਵੇਚਦੇ ਨੇ, ਵੇਚਦੇ ਨੇ ਭਾਜੀ, ਕੋਈ ਨਹੀਂ ਵੇਚਦਾ, ਮਿਲਦਾ
ਆ ਨਹੀਂ ਕਹਿੰਦੇ ਮੈਂ ਮਾਲ ਨਹੀਂ ਮਿਲਦਾ, ਮਿਲਦਾ ਬੜਾ, ਥੋੜਾ ਜ਼ਿਆਦਾ ਫਿਰਨਾ ਪੈਂਦਾ। ਆਹ ਗੱਲ ਹੈਗੀ ਆ,
ਫਿਰਨਾ ਪੈਂਦਾ, ਫਿਰਨਾ ਪੈਂਦਾ।
ਫਿਰ ਨਾ ਜ਼ਿਆਦਾ ਪੈਂਦਾ ਵਾ। ਇਹ ਆ ਵੀ
ਆਹ ਗੱਲ ਹੈਗੀ ਆ।
ਬਾਕੀ ਐ ਨਾ ਹੁਣ ਜਿਵੇਂ ਆ ਤੁਸੀਂ ਰੇਟ ਪਾ ਲਈ, ਹੁਣ ਜਿੱਦਾਂ ਤੁਸੀਂ ਸੱਤਰ ਦੀ ਲੈ ਲਓ, ਫਿਰ ਤੁਸੀਂ ਕਿੱਥੇ ਵੇਚੋਗੇ?
ਜਾਇਜ਼ ਰੇਟ ਰੱਖਣੇ ਆ। ਹਾਂਜੀ,
ਆ ਨਹੀਂ ਨਹੀਂ ਨਹੀਂ, ਫਿਰ ਕਿਤੇ ਵੇਚਣੀ ਭਾਜੀ
ਨਹੀਂ ਫੇਰ ਭਾਜੀ ਕਿੱਥੋਂ ਵਿਕਣੀ ਆ
ਨਹੀਂ ਵਿਕਣੀ।
ਆਪਾਂ।
ਹਾਂ ਚਲੋ ਹੁਣ ਕੋਈ ਨੀ, ਤੁਹਾਨੂੰ ਵੀ ਕੋਈ ਤਿੰਨ ਦੋ ਤਿੰਨ ਹਜ਼ਾਰ ਤੁਹਾਨੂੰ ਮਿਲਿਆ ਹੀ ਆ।
ਆਹ ਗੱਲ ਹੈਗੀ ਆ। ਹਾਂ ਹਾਂ।
ਭਾਜੀ, ਲੈ ਕੇ ਦੇਣੀ ਆ ਆਪਾਂ, ਲਈਆਂ ਵੀ ਦੱਸ ਦਾਂਗੇ, ਇਹ ਤੇ ਕੋਈ ਜ਼ਿਆਦਾ ਕਮਾਈ ਨਹੀਂ ਅਸੀਂ ਕਾਂਡੇ ਹੈਗੇ।
ਹਾਂ ਹਾਂ ਨਹੀਂ ਪਰ ਦੱਸੋ ਜੀ, ਮੇਰੀ ਗੱਲ ਸੁਣੋ ਹੁਣ ਭਿੰਦਾ ਜੀ।
ਹਾਂਜੀ, ਸੰਤਾਲੀ ਹਜ਼ਾਰ ਦੀ ਭਾਜੀ ਗਾਂ ਘਰ ਪੈਂਦੀ ਸਾਨੂੰ, ਸੰਤਾਲੀ ਦੀ ਗਾਂ ਸਾਨੂੰ ਘਰ ਪੈਂਦੀ ਆ, ਤੇ ਆਪਾਂ ਇਹ ਚੋਂ ਕਮਾਈ ਕਰਕੇ ਦੇਣ ਡੇ ਆ, ਆਪਾਂ ਐਵੇਂ ਥੋੜਾ ਦੇਣ ਡੇ ਹੈਗੇ ਆ।
ਹਾਂ ਨਾ, ਨਹੀਂ ਠੀਕ ਹੈ ਜੀ। ਹਾਂ ਕਮਾਈ ਕਰਕੇ ਨਹੀਂ ਨਹੀਂ ਹਾਂ ਆ ਤਿੰਨ ਚਾਰ ਸੌ ਦਾ ਚਾਰ ਸੌ ਇਹੀ ਲੱਗ ਜਾਂਦਾ।
ਵੇਖੋ ਪੜੇ ਪਾਏ, ਗਾਨੀਆਂ ਪਾਈਆਂ, ਸਵੇਰ ਦੇ ਸ਼ੈਂਪੂ ਮਾਰੇ ਆ। ਹਾਂਜੀ ਹਾਂਜੀ, ਜੋ ਸਵੇਰ ਦੇ ਸਵਖਤੇ ਤੇ ਡਏ ਵੇਖੋ, ਐ ਹੀਰੀ ਗਾਂ ਵਾ ਵੇਖੋ ਭਾਜੀ।
ਹਾਂ ਨਹੀਂ ਆ ਚੁਆਈ ਬੜੀ ਹੈ।
ਚੋਣ ਤੇ ਇੱਧਰ ਕਿਤੇ ਆ ਜਿਓ, ਵੇਖਿਓ ਚੋਣ
ਚੁਆਈ ਭਾਜੀ ਬੜੀ ਚੋਣ ਚੋਣ ਵੇਖੋ ਕਿਤੇ ਦੀ।
ਦਿਖਾਓ ਕੈਮਰਾ ਮੈਨ ਨੇੜੇ ਹੋ ਗਏ।
ਗਾਂ ਨੂੰ ਇਦਾਂ ਦੀ ਲੱਗੀ ਆ, ਥੱਲੇ ਦੁੱਧ ਕੀ ਡੋਲਣਾ ਵੇਖੋ, ਥੱਲੇ ਦੁੱਧ ਨਹੀਂ ਡੋਲਣਾ, ਬਹੁਤੀ ਜ਼ਿਆਦਾ ਚੋਣ ਭਾਜੀ ਚੰਗੀ ਆ।
ਆ ਦੇਖੋ ਰਹਿਣ ਦੋ, ਰਹਿਣ ਦੋ, ਨਹੀਂ ਚੁਆਈ ਬੜੀ ਸੋਹਣੀ ਹੈ। ਚਲੋ
ਤੇ ਮਈਆਂ ਤੇ ਵੇਖਣਾ ਮਾਰ ਦੋ ਕੈਮਰਾ, ਵਿਖਾਲ ਦੋ ਵੀਰਾਂ ਨੂੰ।
ਆ ਜਾਓ ਉਧਰ, ਆ ਜਾਓ ਕਰੋ ਫਿਰ ਵਿਖਾ ਦਈਏ। ਆ ਜਾਓ। ਲਓ ਜੀ, ਚੈੱਕ ਕਰ ਲਓ ਕਰਾਂ ਦੀ। ਤੇ ਬਾਕੀ ਬੜਾ ਸੋਹਣਾ ਰੇਟ ਬਾਈ ਹੋਣਾ ਦਾ, ਤੇ ਬੜੀ ਖੁਸ਼ੀ ਹੁੰਦੀ ਮਿਲ ਕੇ ਇਹਨਾਂ ਨੂੰ, ਐ ਰੇਟ ਹੀ ਕਰੀ ਜਾਣ, ਬੜੀ ਖੁਸ਼ੀ ਹੋਈ ਜਾਊਗੀ। ਆਹ ਵੇਖੋ ਚੱਡੇ ਜੁੜੇ ਵਿਖਾ ਦਿਓ,
ਵੇਖੋ ਭਾਜੀ,
ਵੇਖੋ
ਆਹ ਵਿਖਾ ਦਿਓ ਬੱਲੂ ਜੀ, ਆਹ ਵੇਖੋ ਦੇਖੋ
ਵੇਖੋ ਚੱਡੇ ਦਾ।
ਭਾਜੀ ਕਹਿਣ ਨੂੰ ਤੇ ਕਹਿ ਲਈਏ ਸਾਰੀਆਂ ਮਈਆਂ ਉਧਰੋਂ ਆਈਆਂ, ਪਰ ਨਹੀਂ, ਇੱਥੋਂ ਲਈਆਂ ਵਾ।
ਆਹ ਹਾਂ ਪਰ ਨਹੀਂ ਓਕੇ ਬਿਲਕੁਲ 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 ਚੰਗੀਆਂ ਝੋਟੀਆਂ ਵੱਡੀਆਂ ਨਾਲੇ।
ਵੇਖੋ ਕੱਟੀ ਕਿੱਡੀ ਆ, ਕਿੱਡੀ ਕਿੱਡੀਆਂ ਮਈਆਂ ਚੰਗੀਆਂ ਨੇ ਭਾਜੀ।
ਹਾਂਜੀ, ਆ ਆ ਆ ਵੇਖੋ ਕੱਟੀ, ਵੇਖੋ ਕਿੱਦਾਂ ਦੀ ਕੱਟੀ, ਵੇਖੋ ਕਿੱਦਾਂ ਦੀ ਕਮਾਲ ਦੀ।
ਨਹੀਂ ਯਾਰ ਜੈ ਜੀ ਯਾਰ ਕੀਤਾ ਵਾ ਕੁਛ ਵੀ ਨਹੀਂ ਗਾ, ਕੁਛ ਵੀ ਨਹੀਂ ਗਾ, ਜੈ ਜੀ ਆ, ਜੈ ਜੀ ਆ।
ਵੇਖੋ ਥਾਣ ਵੇਖੋ ਇਹਦਾ, ਥਾਣ ਵੇਖੋ ਇਹਦਾ ਵੀ। ਵੇਖੋ ਥਾਣ।
ਭਾਜੀ ਅਗਲੇ ਸੂਏ ਫਿਰ ਲੱਖ ਰੁਪਈਏ ਦੀ ਆ ਹਨਾ, ਭਾਅ ਨਾਲ ਲਈਆਂ ਤੇ ਭਾਅ ਨਾਲ ਦਵਾਂਗੇ।
ਹੈ ਹੈਗੀ ਬਾਈ ਜੀ, ਹੈਗੀ ਆ।
ਸਾਰੇ ਮੇਰੇ ਵੀਰ ਜਿਹਨਾਂ ਪੈਸੇ ਲਾਉਣੇ ਆ ਆਪਣੀ ਤਸੱਲੀ ਕਰਕੇ ਆਣਗੇ, ਦੋ ਟਾਈਮ ਚੋਗੇ, ਜਿਹਨੇ ਨਹੀਂ ਚੋਣੀਆਂ ਉਹ ਸਾਡੀ ਗਰੰਟੀ ਆ, ਦੋ ਦੋ ਟਾਈਮ ਭਾਵੇਂ ਚੋਗੇ ਮਈਆਂ ਖੜਨ, ਠੀਕ ਹੈ ਨਾ।
ਬਿਲਕੁਲ ਹਾਂਜੀ ਬਿਲਕੁਲ ਬਾਈ ਜੀ ਬਿਲਕੁਲ।
ਵੇਖੋ, ਅਸੀਂ ਲਿਆਂਦੀਆਂ, ਅਸੀਂ ਵੰਡਾ ਵੀ ਪਾਉਂਦੇ ਆ, ਪੱਠਾ ਤੱਥਾ ਵੀ ਵਧੀਆ ਪਾਉਂਦੇ ਆ, ਇਹਨਾਂ ਦੀ ਪੂਰੀ ਬਦਲ ਜਿੰਨੀ ਸੇਵਾ ਹੁੰਦੀ ਆ।
ਹਾਂਜੀ ਹਾਂਜੀ ਬਿਲਕੁਲ ਜੀ। ਨਹੀਂ ਉਹ ਤਾਂ ਹੈਗਾ ਬਾਈ ਜੀ ਫਿਰ।
ਖੁਸ਼ਕੀ ਦੀਆਂ ਮਈਆਂ ਮਰੀਆਂ ਹੁੰਦੀਆਂ ਭਾਜੀ, ਅਸੀਂ ਪੂਰੀਆਂ ਇਹਨਾਂ ਨੂੰ ਨਵਾਲ ਧਵਾਲ ਕੇ ਜਦੋਂ ਵਪਾਰੀਆਂ ਦੇ ਘਰਾਂ 'ਚ ਜਾਂਦੀਆਂ ਨਾ, ਇਹ ਸਿਰਫ ਪ੍ਰਾਹੁਣੀਆਂ ਬਣ ਕੇ ਆਉਂਦੀਆਂ ਦੋ ਚਾਰ ਦਿਨ।
ਹਾਂਜੀ ਹਾਂਜੀ ਪ੍ਰਾਹੁਣੇ ਬਣ ਗਏ, ਬਿਲਕੁਲ ਜੀ,
ਇਹਦੇ ਕਰਮਾਂ ਵਾਲੀਆਂ ਦੀਆਂ ਹੋਣੀਆਂ, ਸਾਡੀ ਜ਼ਿੰਦਗੀ ਸਵਾਰੀ ਗਈ ਇੱਥੇ ਆ ਗਈਆਂ।
ਬਿਲਕੁਲ ਬਾਈ, ਬਿਲਕੁਲ ਬਾਈ, ਬਿਲਕੁਲ।
ਜਨਾ ਜਨਾ ਅਸੀਂ ਤੇਲ ਚੜਾ ਦਿੰਦੇ ਆ, ਸੋਹਣੀਆਂ ਲੱਗਦੀਆਂ ਮਈਆਂ, ਨਵਾਲੀਆਂ ਧਵਾਲੀਆਂ, ਅਸੀਂ ਪੈਸੇ ਲਾਏ ਆ।
ਨਹੀਂ ਉਹ ਤਾਂ ਹੈਗਾ ਹੀ। ਐਂ ਹੀ ਆ ਬਾਈ ਜੀ, ਹੁਣ ਧੁੱਪਾਂ ਲੱਗਣ ਲੱਗ ਗਈਆਂ ਨਾ ਚੰਗੀ ਤਰ੍ਹਾਂ,
ਹਾਂ ਹਾਂ ਬਸ
ਹਾਂਜੀ,
ਐ ਸਾਫ ਸੂਫ ਕਰਕੇ ਸਿੰਗਾਂ ਨੂੰ ਤੇਲ ਤੂਲ ਲਾਓ,
ਹਾਂ
ਅਸੀਂ ਤੇ ਭਾਜੀ ਗਿਆਰਾਂ ਵਜੇ ਦੀਆਂ ਲਸ਼ਕਾਈਆਂ, ਮੋਰੇ ਤੇਲ ਲਾਉਣਾ
ਪਿੰਡੇ ਲਾਓ। ਹਾਂ ਪਰ ਚਲੋ ਹਾਂ ਠੀਕ, ਲੇਟ ਹੋ ਗਏ
ਮੈਂ ਲੇਟ ਉਹਨੇ ਨੇ ਕੰਮ ਭਾਜੀ ਪੈ ਜਾਂਦਾ, ਬਾਹਰ ਗਿਆ ਹੋ ਜਾਂਦਾ ਆ।
ਪੈ ਗਿਆ। ਚਲੋ ਵਾਧੇ ਘਾਟੇ ਇਦਾਂ ਹੀ ਆ।
ਕੰਮ ਹੈ। ਚਲੋ ਬੋਲੋ ਫਿਰ ਭਿੰਦੇ ਜੀ ਨੰਬਰ।
ਇਹ ਪਿੰਡ ਹੈਗਾ ਜੋ ਆਪਣਾ ਧਵਾਨ ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ ਤੇ ਦਾਲਮ ਦੇ। ਨੰਬਰ ਹੈਗਾ ਆਪਣਾ ਪਚਾਨਵੇਂ ਨੌ ਚੌਵੀ ਤੇ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਤੇ ਸਤਾਈ ਪੰਜ ਉਨੱਤੀ।
ਸਹੀ। ਹਾਂ ਠੀਕ
ਨਾਮ ਮੇਰਾ ਭਿੰਦਾ,
ਠੀਕ ਹੈ,
ਪਿੰਡਾ ਵਧੀਆ।
ਮੇਰਾ ਨਾਮ ਬੱਲੂ।
ਕਰ ਦੋ ਵੱਧ ਤੋਂ ਵੱਧ ਸ਼ੇਅਰ ਕਰੋ ਬਾਬੀ ਜੀ, ਲਾਈਕ ਕਮੈਂਟ।
ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰਿਓ ਭਰਾਵਾ, ਕਮੈਂਟ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੰਗੇ ਚੰਗੇ ਕਰਿਓ। ਠੀਕ ਆ ਵੀਰ।
ਠੀਕ ਆ, ਓਕੇ।